ਅਡਰ ਕੁਆਲਿਟੀ ਵਾਲੀ ਗਾਂ ਤੁਹਾਨੂੰ ਮੈਂ ਦਿਖਾਉਣ ਲੱਗਿਆ ਮਿੱਤਰੋ, ਤੇ ਕੱਲਾ ਕੱਲਾ ਥਣ ਜਿਹੜਾ ਲੇਵੇ ਨੂੰ
ਨੁਸਾਂ ਦਾ ਚੱਕਣੀਆਂ ਚਾਲੂ ਕੀਤੀਆਂ ਜੀ ਲੇਵੇ ਤੇ।
ਆਹ ਦੇਖੋ ਤੁਸੀਂ ਹੁਣ
ਵੀਹ ਤੀਹ ਹਜ਼ਾਰ ਦੀ ਪੇਟ ਦੇ ਵਿੱਚ ਹੀ ਗਾਂ ਦੇ ਬੱਚੀ ਬੁੱਕ ਹੁੰਦੀ ਹੈ ਚੰਗੇ ਸੀਮਨਾਂ ਦੀ।
ਹੁੰਦੀ ਆ ਬਈ, ਹੁੰਦੀ ਆ।
ਹਾਂਜੀ,
ਤੋਰ ਤੂਰ ਦੇਖੋ ਤੁਸੀਂ, ਮਟਕ ਮਟਕ ਤੁਰਦੀ ਹੈ, ਚੰਗੀ ਆ ਕੱਦ।
ਬਾਈ ਦਾ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਸੀਗਾ ਨਾ ਵੀ ਤੇਰੇ ਤਾਂ ਰਿਸ਼ਤੇਦਾਰਾਂ ਦੀ ਹੈ, ਜਦੋਂ ਬਾਲਟੀ ਧਰ ਕੇ ਚਵਾਈ ਉਦੋਂ ਦੱਸੀ ਤੇ ਐਂ ਕਰੀ।
ਹਾਂ ਹਾਂ,
ਅੱਜ ਬੱਚਾ ਹੀ ਬਾਲਟੀ ਧਰ ਕੇ ਚਵਾਈ ਕਰਕੇ ਵਿਖਾ।
ਬਾਲਟੀਆਂ
ਬਾਈ ਜੀ ਅਸੀਂ ਕੋਈ ਜਵਾਕ ਦੀ ਲੱਤ ਬਾਂਹ ਨਹੀਂ ਤੜਾਉਣੀ ਕਿ ਸੱਠ ਗਾਂ ਤਾਂ ਪੰਜਾਹ ਪਚਵੰਜਾ ਹਜ਼ਾਰ ਦੀ ਹੈ ਤੇ ਸੱਤਰ ਅੱਸੀ
ਰੇਟ ਆ ਗਿਆ ਇਹਦਾ। ਤੇ ਬਾਕੀ ਤੁਸੀਂ ਦੱਸਿਓ ਜਰੂਰ ਤੁਹਾਨੂੰ ਇਹ ਗਾਂ ਕਿਵੇਂ ਲੱਗੀ ਹਨਾ। ਬਹੁਤ ਚੰਗੇ ਅਡਰ ਦਾ ਦੇਖੋ ਯਾਰ, ਸਾਈਜ਼ ਵੀ ਜਿਹੜਾ ਹੈ
ਮਾਲਕਾਂ ਦੇ ਸੀ, ਅਸੀਂ ਸੱਠ ਕਿਲੋ ਦੁੱਧ ਚਵਾ ਕੇ ਦੇ ਦਿਆਂਗੇ ਜੀ।
ਸੱਠ ਕਿਲੋ ਦੇਣਾ। ਅੱਗੇ ਢਿੱਲਾਂ ਢੁੱਲਾਂ ਜਿਹੜੀਆਂ ਹੈਗੀਆਂ ਬਾਹਲੀਆਂ ਪਈਆਂ ਹੈ ਤਾਂ ਲੇਵੇ ਵਾਲੇ ਪਾਸੋਂ ਤਾਂ ਠੀਕ ਹੈ, ਤੇ ਮਗਰੋਂ ਜਿਹੜਾ ਹੈਗਾ ਨਾ ਇਹ ਤੁਸੀਂ ਚੈੱਕ ਕਰ ਲਓ ਤੋਰ,
ਅਠੱਤੀ ਉਨਤਾਲੀ ਕਿਲੋ ਮਾਲਕ ਦਾ ਦੁੱਧ ਦੱਸਣ ਦਾ ਰਿਕਾਰਡ ਹੈ ਜੀ ਇਹਦਾ।
ਠੀਕ ਹੈ।
ਆਪਣੇ ਕੋਲੇ ਰਹਿ ਗਈ, ਆਪਾਂ ਤੀਹ ਤੋਂ ਬਾਹਰ ਦੁੱਧ ਚੌਂਤੀ ਪੈਂਤੀ ਕਿਲੋ ਚੋ ਕੇ ਦੇ ਦਿਆਂਗੇ ਜੀ ਆਪਣੇ ਕੋਲ।
ਨਾ ਤੋਂ ਦੇਖ ਲਓ ਤੁਸੀਂ, ਚੰਗੀ ਆ, ਪਚੱਤਰ ਹਜ਼ਾਰ ਰੁਪਏ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦਾ ਮਿੱਤਰੋ। ਤੇ ਅੱਜ ਆਪਾਂ ਫਿਰ ਬਾਈ ਸੁਰਿੰਦਰ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਧੌਲਾ ਕਿੰਗਰੇ ਦੇ ਵਿੱਚ। ਇਹ ਜੇ ਪਿੰਡ ਦੀ ਜੇ ਗੱਲ ਕਰ ਲਈਏ ਨਾ, ਆਪਣਾ ਮਲੋਟ ਦੇ ਕੋਲੇ ਇਹ ਪਿੰਡ ਰਹਿ ਜਾਂਦਾ ਮਿੱਤਰੋ। ਅੱਜ ਫੇਰ ਨਾ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਚੰਗੀਆਂ ਵਹਿੜਾਂ ਦਿਖਾਵਾਂਗੇ। ਜਿਵੇਂ ਕਿ ਤੁਸੀਂ ਇੱਕ ਸਕਰੀਨ ਤੇ ਵਹਿੜ ਦੇਖ ਰਹੇ ਹੋ ਨਾ, ਬਹੁਤ ਫਿਕਸ ਅਡਰ ਕੁਆਲਿਟੀ ਵਾਲੀ ਵਹਿੜ ਆ ਗਈ, ਇਹ ਬਹੁਤ ਜ਼ਿਆਦਾ ਚੰਗੀ ਵਹਿੜ ਹੈ। ਬਾਕੀ ਜੇ ਗੱਲ ਕਰੀਏ ਨਾ ਆਪਾਂ ਇਹ ਵਹਿੜਾਂ ਸਾਰੀਆਂ, ਜੇ ਗੱਲ ਕਰੀਏ ਫਾਰਮ ਵਾਲੀਆਂ ਵਹਿੜਾਂ ਆ ਗਈਆਂ ਮਿੱਤਰੋ। ਮੈਂ ਕਹਿੰਦਾ ਵੀ ਜਿਹੇ ਜਿਹੇ ਖੇਤਾਂ ਦੇ ਵਿੱਚ ਕੋਠੇ ਹੁੰਦੇ ਆ ਨਾ, ਤੇ ਉਹਨਾਂ ਕੋਠਿਆਂ ਜਿਹੜੀਆਂ ਜਿਹੜੀਆਂ ਇਹ ਗਾਵਾਂ ਆ ਗਈਆਂ, ਜਿਹੜੀਆਂ ਆਹ ਦੋ ਤਿੰਨ ਗਾਵਾਂ ਆ ਗਈਆਂ ਨਾ, ਵੀ ਬਹੁਤ ਜ਼ਿਆਦਾ ਵੱਡੀਆਂ ਗਾਵਾਂ ਨੇ ਮਿੱਤਰੋ। ਮਤਲਬ ਐਡੀਆਂ ਐਡੀਆਂ ਗਾਵਾਂ ਜਿਹੜੀਆਂ ਦੇਖਣ ਨੂੰ ਬਹੁਤ ਘੱਟ ਮਿਲਦੀਆਂ। ਆਜੋ ਆਪਾਂ ਨਾ ਇਧਰਲੇ ਪਾਸੇ ਵੀ ਤੁਹਾਨੂੰ ਕੈਮਰਾ ਲਾ ਕੇ ਮੈਂ ਦਿਖਾਉਣਾ, ਇਧਰੋਂ ਵੀ ਆਪਾਂ ਤੁਹਾਨੂੰ ਇੱਕ ਸਾਹੀਵਾਲ ਤੇ ਜਿਵੇਂ ਇੱਕ ਨਾ ਗਾਂ ਬਾਈ ਨੇ ਮੈਨੂੰ ਐ ਲੱਗਦਾ ਵੀ ਗਾਹਕ ਆਏ ਹੋਏ ਆ, ਉਹ ਗਾਂ ਦਿੱਤੀ ਵੀ ਆ। ਇਹ ਇੱਕ ਜਿਹੜੀ ਆਹ ਗਾਂ ਆ ਗਈ ਨਾ, ਇਹ ਵੀ ਬਹੁਤ ਜ਼ਿਆਦਾ ਚੰਗੇ ਅਡਰ ਕੁਆਲਿਟੀ ਵਾਲੀ ਗਾਂ ਆ ਗਈ, ਇਹਦੀ ਵੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਬਾਕੀ ਸਾਹੀਵਾਲ ਆ ਆ ਗਈ। ਆਜੋ ਬਾਈ ਨਾਲ ਕਰਵਾਉਣੇ ਆਪਾਂ ਸਾਰੇ ਗੱਲਬਾਤ ਤੇ ਜਿਹੜੀ ਹੈਗੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇ ਗਾਵਾਂ ਚੰਗੀਆਂ ਲੱਗੀਆਂ ਹਨਾ, ਸੋਹਣੀਆਂ ਲੱਗੀਆਂ ਤਾਂ ਕਮੈਂਟ ਕਰਕੇ ਦੱਸਿਓ ਜਰੂਰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਤੇ ਆਪਣਾ ਇਹ ਪਿੰਡ ਬਾਰੇ ਦੱਸੋ। ਆਪਣਾ ਪਿੰਡ।
ਨਾਮ ਹੈ ਜੀ ਮੇਰਾ ਸੁਰਿੰਦਰ ਸਿੰਘ, ਪਿੰਡ ਹੈ ਜੀ ਧੌਲਾ ਕਿੰਗਰਾ, ਤਹਿਸੀਲ ਗਿੱਦੜਬਾਹਾ ਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਤੇ ਪਿੰਡ ਆਪਣਾ ਬਾਈ ਜੀ ਮਲੋਟ ਤੋਂ ਪੰਜ ਕਿਲੋਮੀਟਰ ਹੈ ਜੀ, ਗਿੱਦੜਬਾਹੇ ਤੋਂ ਅੱਠ ਕਿਲੋਮੀਟਰ ਹੈ, ਡੱਬਵਾਲੀ ਤੋਂ ਪੱਚੀ ਹੈ ਜੀ, ਬਠਿੰਡੇ ਤੋਂ ਪੈਂਤੀ ਸੈਂਤੀ ਕਿਲੋਮੀਟਰ ਹੈ ਜੀ, ਮੁਕਤਸਰ ਤੋਂ ਵੀ ਪੈਂਤੀ ਸੈਂਤੀ ਹੈ ਜੀ।
ਠੀਕ ਆ ਬਾਈ ਜੀ।
ਹਾਂਜੀ
ਜੇ ਗੱਲ ਕਰੀਏ ਬਾਈ ਸੁਰਿੰਦਰ, ਜਿਵੇਂ ਆਪਣੇ ਅੱਜ ਘੱਟੋ ਘੱਟ ਸੱਤ ਅੱਠ ਨਾਗ ਹੈਗੇ ਆ ਹਨਾ, ਤੇ ਡਿਟੇਲ ਦੇਵਾਂਗੇ।
ਹਾਂਜੀ, ਹਾਂਜੀ, ਜਿੱਧਰੋਂ ਤੁਸੀਂ ਆਖੋਗੇ ਜੀ।
ਕਿਹੜੇ ਪਾਸੋਂ ਸਟਾਰਟ ਕਰੀਏ ਫਿਰ ਬਾਈ? ਮੈਂ ਤੈਨੂੰ ਦੱਸਾਂ ਗੱਲ, ਤੇਰੀਆਂ ਜਿਹੜੀਆਂ ਆਹ ਬੈੜਾਂ ਖੜੀਆਂ ਪੰਜ ਦੀਆਂ ਪੰਜੇ, ਮੈਂ ਕਹਿੰਦਾ ਪੰਜੇ ਚੰਗੀਆਂ ਨੇ, ਪਰ ਮੈਨੂੰ ਨਾ ਤੂੰ ਆਹ।
ਬੈੜਾਂ ਦਾ ਬੈੜਾਂ ਤਾਂ ਇਹੋ ਜਿਹੀਆਂ ਹੋਰ ਵੀ ਪੰਜ ਚਾਰ ਸੀਗੀਆਂ ਬਾਈ ਜੀ ਅੰਦਰ ਖੜੀਆਂ, ਜਿਹੜੀਆਂ ਸੇਲ ਹੋ ਗਈਆਂ।
ਠੀਕ ਹੈ,
ਕੱਲ ਕੁਲਵੀਰ ਨੇ ਕੱਲ ਵੀਡੀਓ ਪਾਤੀ ਸੀਗੀ ਜੀ, ਤੇ ਉਹਦੀ ਵੀਡੀਓ ਦੇ ਵਿੱਚ ਵਿੱਚ ਜਿਹੜੀਆਂ ਸੇਲ ਹੋ ਗਈਆਂ ਆਪਾਂ ਅੰਦਰ ਕਰ ਦਈਆਂ, ਫਿਰ ਕਾਹਨੂੰ ਦਿਖਾਉਣੀਆਂ ਜੀ।
ਠੀਕ ਹੈ, ਠੀਕ ਹੈ, ਹਾਂ ਹਾਂ।
ਹਾਂਜੀ
ਅੱਛਾ ਬਈ, ਫਿਰ ਇਹ ਤੋਂ ਸਟਾਰਟ ਕਰਦੇ ਹਾਂ ਆਪਾਂ।
ਜ਼ਰੂਰ।
ਜੇ ਗੱਲ ਕਰੀਏ ਬਈ ਆਹ ਬਹਿੜ ਤੇਰੀ, ਇਹ ਬਹਿੜ ਬਾਰੇ ਦੱਸ ਸਾਨੂੰ ਇਹ।
ਹਾਂਜੀ, ਇਹ ਬਾਈ ਜੀ ਇਹ ਪਰਸੋਂ ਦੀ ਸੂਈ ਹੈ ਜੀ,
ਅੱਛਾ,
ਤੇ ਇਹਦੇ ਥੱਲੇ ਨਾ ਜੀ ਪੰਦਰਾਂ ਸੋਲਾਂ ਕਿਲੋ, ਅੱਠ ਨੌ ਕਿਲੋ ਟਾਈਮ ਦਾ ਚੋਣ ਵਾਲਾ ਬੌਲਾ ਜੀ, ਪੱਚੀ ਕਿਲੋ ਤੋਂ ਬਾਹਰ ਦੁੱਧ ਦੇਣਾ ਜੀ।
ਠੀਕ ਹੈ,
ਇਹੋ ਜਿਹਾ ਅੰਗ, ਇਹੋ ਜਿਹਾ ਆਰਡਰ ਆਰਡਰ ਲੱਗਿਆ ਨਾ ਜੀ ਫਿਕਸ, ਫੁੱਲ ਬਰੀਡ ਵਾਲਾ ਹੈ, ਫਾਰਮੀ ਵੱਛੀ ਹੈ ਜੀ।
ਠੀਕ ਹੈ। ਇਹ ਮੈਂ ਹਾਂ ਅੱਛਾ ਬਾਈ, ਇਹ ਮਗਰ ਬੱਚਾ ਕਿ ਬੱਚੀ?
ਹਾਂਜੀ, ਬੱਚਾ ਜੀ ਮਗਰ ਇਹਦੇ, ਦੋਂਦੀ ਮੂੰਹੋਂ ਜੀ, ਦੋ ਦੰਦ ਚੱਕ ਰਹੀ ਹੈ ਜੀ ਹਜੇ।
ਮਗਰ ਬੱਚਾ, ਠੀਕ ਹੈ। ਬਾਈ ਫਿਰ ਤੋਰੀਂਗਾ, ਆਪਾਂ ਤੋਰ ਕੇ ਦਿਖਾ ਦਈਏ। ਬਹੁਤ ਜ਼ਿਆਦਾ ਚੰਗੀ ਵਹਿੜ ਆ ਮਿੱਤਰੋ ਆਹ। ਇਹ ਜਿਹਾ ਲੇਵਾ ਨਾ ਜਿਹੜਾ ਹੈਗਾ, ਆਪਾਂ ਖਾਸ ਕਰਕੇ ਜਦੋਂ ਆਪਾਂ ਕੋਈ ਮੇਲੇ ਹੁੰਦੇ ਆ ਹਨਾ, ਪੰਜਾਬ ਦੇ ਲਾ ਲਓ, ਹਰਿਆਣੇ ਦੇ ਲਾ ਲਓ, ਤੇ ਇਹੋ ਜਿਹੀਆਂ ਫਿਕਸ ਆਰਡਰ ਵਾਲੀਆਂ ਆਪਾਂ ਗਾਵਾਂ ਦੇਖਣ ਨੂੰ ਮਿਲਦੀਆਂ ਉੱਥੇ।
ਪਟਾ ਫੜ ਸੇਬ ਕਹਿਣੇ ਤੋਂ।
ਤੇ ਹੁਣ ਤੁਸੀਂ ਥੱਲੋਂ ਲੇਵਾ ਜਿਹੜਾ ਹੈਗਾ ਨਾ ਗਾਂ ਦਾ, ਬਹੁਤ ਜ਼ਿਆਦਾ ਚੰਗੀ ਆਰਡਰ ਕੁਆਲਿਟੀ ਵਾਲੀ ਗਾਂ ਤੁਹਾਨੂੰ ਮੈਂ ਦਿਖਾਉਣ ਲੱਗਿਆ ਮਿੱਤਰੋ। ਤੇ ਕੱਲਾ ਕੱਲਾ ਥਣ ਜਿਹੜਾ ਲੇਵੇ ਨੂੰ ਲੱਗਿਆ ਹੋਇਆ, ਬਾਕੀ ਆਪ ਵੀ ਪੂਰੇ ਐਨ ਬਰੀਕ ਅੰਗਾਂ ਵਾਲੀ ਆ ਗਈ। ਬਾਈ ਫਿਰ ਆਪਾਂ ਇਹਨੂੰ ਐਂ ਦੱਸ, ਇਹ ਵਹਿੜ ਜਿਹੜੀ ਹੈਗੀ ਹੈ ਹਨਾ, ਇਹ ਕੀ ਰੇਟ ਕਰਾਂਗੇ ਇਹਦਾ?
ਹਾਂਜੀ ਬਾਈ ਜੀ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਅੱਛਾ, ਇਹ ਚ ਕੋਈ ਮਾਣ ਤਾਨ ਬਾਈ?
ਹਾਂਜੀ, ਮਾਨਤਾਨ ਮੌਕੇ ਦੀ ਗੱਲ ਆ ਜੀ।
ਠੀਕ ਹੈ। ਚਲੋ ਦੁੱਧ ਹੈਗਾ ਜਿਹੜਾ ਘੱਟੋ ਘੱਟ ਪੱਚੀ ਕਿਲੋ।
ਬਾਈ ਜੀ ਅੱਠ ਦਿਨ ਰਹਿ ਗਈ, ਆਪਾਂ ਪੱਚੀ ਕਿਲੋ ਤੋਂ ਬਾਹਰ ਦੁੱਧ ਚਵਾ ਕੇ ਦੇ ਦਿਆਂਗੇ।
ਠੀਕ ਹੈ,
ਠੰਡੀ ਮਿੱਠੀ ਵੱਛੀ ਹੈ ਜੀ। ਆਪਾਂ ਤਾਂ ਮਸ਼ੀਨ ਲਾਉਣੇ ਆ, ਪਹਿਲੇ ਟਾਈਮ ਹੀ ਰੱਖ ਲਓ ਤੁਸੀਂ ਵੀ ਹੱਥੀ ਚਵਾਈ ਕੀਤੀ ਹੈ ਜੀ, ਮਸ਼ੀਨ ਲਾ ਦਿੰਦੇ ਆ, ਐ ਨਹੀਂ ਕਿ ਵੱਛੀ ਨੂੰ ਜੂੜ ਪਾਉਣਾ ਪਵੇ ਜਾਂ ਕੋਈ ਪੈਰ ਵੀ ਚੱਕ ਜੇ।
ਹਾਂ ਠੀਕ,
ਤੇ ਬਾਕੀ ਜਿਹੜੀ ਸਮਾਨ ਲੱਗਿਆ ਉਹ ਤੁਹਾਡੇ ਸਾਹਮਣੇ ਹੀ ਹੈ ਜੀ, ਇਹ ਨਸਾਂ ਨੁਸਾਂ ਦਾ ਚੱਕਣੀਆਂ ਚਾਲੂ ਕੀਤੀਆਂ ਜੀ ਇਹਦੇ ਤੇ, ਕੋਈ ਭਲੂਣ ਨਹੀਂ, ਕੋਈ ਕੁਛ ਨਹੀਂ ਜੀ।
ਹਾਂ ਆਹ ਦੇਖੋ ਤੁਸੀਂ ਹੁਣ ਆਰਡਰ ਦੀ ਕੁਆਲਿਟੀ ਬਹੁਤ ਸੋਹਣੀ ਹੈ ਬਾਈ। ਅੱਛਾ ਬਾਈ, ਜਿਵੇਂ ਹੁਣ ਆਪਾਂ ਗੱਲ ਕਰ ਲਈਏ ਤੁਹਾਡੀ ਪਹਿਲੇ ਨੰਬਰ ਵਾਲੀ ਬਹਿੜ ਤੇ, ਇੱਥੇ ਇੱਧਰ ਆ ਜਾਓ।
ਹਾਂਜੀ
ਜਿਹੜੀ ਆਹ ਯਾਰ ਮੈਨੂੰ ਐਂ ਦੱਸ ਬਾਈ, ਜਿਹੜੀ ਆਹ ਗਾਂ ਆ ਗਈ ਹਨਾ, ਵੀ ਯਾਰ ਇਹਦਾ ਕੱਦ ਕਾਠ ਹੀ ਬਾਹਲਾ ਹੈਗਾ ਤੇ ਆਪ ਵੀ ਵੱਡੀ ਆ।
ਹਾਂਜੀ, ਮੈਂ ਤੁਸੀਂ ਇਧਰਲੇ ਪਾਸੇ ਸਾਹਮਣੇ ਹੋਵੋ ਜੀ, ਮੈਂ ਥੋੜਾ ਜਿਹਾ ਵਿਖਾ ਦਈਏ ਵੀ ਕਿੱਡਾ ਕੁ ਕੱਦ ਕਾਠ ਹੈ।
ਇਹ ਲੈ ਇਹ ਲੈ ਆਹ ਦੇਖੋ ਹੁਣ ਕੱਦ ਤੁਸੀਂ ਜਮਾ ਬਰੋਬਰ ਕੈਮਰਾ ਆਪਣਾ। ਬਾਈ ਫਿਰ ਕਿੰਨਵਾਂ ਸੂਆ ਇਹ ਸੂੰਦੀ ਹੈ?
ਬਾਈ ਜੀ ਦੂਜਾ ਸੂਆ ਮਾਲਕਾਂ ਨੇ ਦੱਸਿਆ ਜੀ, ਹੋ ਸਕਦਾ ਤੀਜਾ ਹੋਵੇ, ਆਪਾਂ ਫਾਰਮ ਚੋਂ ਲਈ ਪਈ ਹੈ।
ਠੀਕ ਹੈ,
ਤੇ ਮਾਲਕ ਪਹਿਲਣ ਦੇ ਥੱਲੋਂ ਸੰਤਾਲੀ ਅਠਤਾਲੀ ਕਿਲੋ ਦੁੱਧ ਦੱਸਦੇ ਸੀ ਚੋਇਆ ਪਿਆ ਜੀ, ਪਹਿਲਣ ਦੇ ਥੱਲੋਂ ਜੀ।
ਪਹਿਲਣ ਥੱਲੋਂ ਸੰਤਾਲੀ ਅੜਤਾਲੀ ਤੇ
ਐਤਕੀ ਮਾਲਕਾਂ ਦੇ ਸੀ ਅਸੀਂ ਸੱਠ ਕਿਲੋ ਦੁੱਧ ਚਵਾ ਕੇ ਦੇ ਦਿਆਂਗੇ ਜੀ।
ਸੱਠ ਕਿਲੋ ਦੁੱਧ।
ਹਾਂਜੀ,
ਠੀਕ ਆ ਬਾਈ, ਫਿਰ ਮੈਨੂੰ ਐਂ ਦੱਸ, ਇਹ ਆਪ ਜਿਹੜੀ ਹੈਗੀ ਸੀਮਨ ਦੀ ਡਿਟੇਲ।
ਸਾਰੀ ਆਪਣੇ ਕੋਲੇ ਡਿਟੇਲ ਹੈ ਜੀ ਇਹਦੀ ਵੀ ਤੇ ਉਹ ਵੱਛੀ ਦੀ ਵੀ ਜੀ।
ਠੀਕ ਹੈ ਜੀ।
ਹਾਂਜੀ
ਆਪਾਂ ਇਹਦੇ ਗੱਲ ਕਰ ਲਈਏ, ਦਿਨ ਇਹ ਕਿੰਨੇ ਕੁ ਲਈ ਆ ਸਕਦੀ ਹੋ?
ਬਾਈ ਜੀ ਦਸ ਬਾਰਾਂ ਦਿਨ ਹੈ ਜੀ, ਬਾਕੀ ਫਾਰਮ ਦੀ ਖੁੱਲੀ ਵੀ ਗਾਂ ਆਈ ਹੈ ਜੀ।
ਅੱਛਾ ਜੀ,
ਹਾਂਜੀ, ਜਿਹੜਾ ਕੋਈ ਚਾਹਵਾਨ ਹੈ ਆਪਦੀ ਸੇਵਾ ਨਾਲ ਵੇਖ ਸਕਦਾ ਜੀ ਵੀ ਕਿੰਨਾ ਕੁ ਦੁੱਧ ਚੋ ਸਕਦਾ ਹੈ।
ਚੋ ਸਕਦਾ, ਮਤਲਬ ਆਪਣੀ ਜਿਹੜੀ ਹੈਗੀ ਵੀ ਜਿਵੇਂ ਮਾਲਕਾਂ ਨੇ ਦੱਸਿਆ ਵੀ ਉਹ ਸੱਠ ਲੀਟਰ ਦਾ।
ਹਾਂਜੀ ਹਾਂਜੀ, ਆਪਾਂ ਬਾਈ ਜੀ ਆਪਣੇ ਕੋਲੇ ਰਹਿ ਗਈ, ਆਪਾਂ ਪੰਜਾਹ ਕਿਲੋ ਦੁੱਧ ਚਵਾ ਦਿਆਂਗੇ ਇਹਦੇ ਥੱਲੋਂ ਜੀ।
ਠੀਕ ਹੈ ਜੀ, ਠੀਕ ਹੈ, ਪੰਜਾਹ ਕਿਲੋ ਵਾਲੀ ਆਪਾਂ ਕਹਿ ਸਕਦੇ ਹਾਂ।
ਹਾਂਜੀ, ਆਖ ਸਕਦੇ ਹਾਂ।
ਲੈ ਬਾਈ ਕਰਾਂ ਇੱਧਰ ਤੋਰ ਕੇ ਦਿਖਾਈਏ ਆਪਾਂ, ਹੈ ਤਾਂ ਖੁੱਲੇ ਇਹ, ਜੇ ਗੱਲ ਕਰੀਏ ਕੋਈ ਗੱਲ ਨਹੀਂ, ਖੁੱਲੀ ਛੱਡ ਦੇ ਤਾਂ ਕੋਈ ਗੱਲ ਨਹੀਂ, ਆਪਦੇ ਹਿਸਾਬ ਨਾਲ ਤੁਰ ਕੇ ਦਿਖਾ ਦੂਗੀ।
ਖੁੱਲੀ ਛੱਡ ਦੇ ਸੇ, ਖੁੱਲੀ ਛੱਡ ਦੇ
ਬਾਕੀ ਯਾਰ ਨਾ ਵੀ ਬਹਿੜ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਚੰਗੇ ਨਸਲ ਕੁਆਲਿਟੀ ਵੀ ਆ ਗਈ, ਦੇਖ ਲਓ ਤੁਸੀਂ। ਬਾਕੀ ਯਾਰ ਲੇਵੇ ਲੂਵੇ ਵਾਲੇ ਪਾਸੋਂ ਤਾਂ ਨਾ ਹਜੇ ਇਹਨੇ ਜਿਹੜਾ ਹੈਗਾ ਫੁੱਲ ਤਿਆਰ ਹੋਣਾ। ਆਰਡਰ ਦੀ ਕੁਆਲਿਟੀ ਇਹ ਇੱਥੋਂ ਦੇਖੋਗੇ ਤੁਸੀਂ, ਹਜੇ ਤਾਂ ਯਾਰ ਬੈੱਡ ਹੀ ਬਾਹਲਾ ਵੱਡਾ ਹੈਗਾ ਹਨਾ ਗਾਂ ਦਾ, ਚੌੜੀ ਚੰਗੀ ਸਮੀ ਪਲੀ, ਉਹ ਤੁਹਾਡੇ ਸਾਹਮਣੇ ਦਿਸੀ ਜਾਂਦੀ ਹੈ, ਇਹ ਗੱਲ ਕਹਿਣ ਵਾਲੀ ਨਹੀਂ ਹੈਗੀ ਹਨਾ
ਬਾਈ ਜੀ। ਬਾਕੀ ਕੋਲੇ ਆ ਕੇ ਵੇਖਿਓ ਜੀ।
ਦੇਖੋ ਤੁਸੀਂ, ਦੇਖ ਝੱਟ ਕੁਆਲਿਟੀ ਕੁਆਲਿਟੀ ਬਹੁਤ ਆ ਬਈ ਹਨਾ।
ਹਾਂਜੀ।
ਇਹ ਅੱਛਾ ਬਾਈ, ਫਿਰ ਇਹ ਜਿਵੇਂ ਮੰਨ ਕੇ ਚੱਲ ਗਏ ਹੁਣ ਫਾਰਮ ਦੇ ਵਿੱਚੋਂ ਆਈ ਆ, ਤੇ ਕੀ ਰੇਟ ਰਹੂ ਇਹਦਾ ਬਈ?
ਹਾਂਜੀ ਬਾਈ ਜੀ, ਆਪਾਂ ਨੂੰ ਕੋਈ ਅੱਜ ਕੱਲ ਫਾਰਮਾਂ ਦੇ ਭਾਅ ਦਾ ਹਰੇਕ ਨੂੰ ਹੀ ਪਤਾ ਜੀ, ਆਪਾਂ ਨੂੰ ਕੋਈ ਕਿਸੇ ਨੇ ਐ ਨਹੀਂ ਮੰਦੀ ਦੇਤੀ ਤੇ ਕੋਈ ਐ ਇੰਨੇ ਦੁੱਧ ਵਾਲੀ ਘਰੋਂ ਨਹੀਂ ਕੱਢ ਕੇ ਦਿੰਦਾਗਾ ਜੀ।
ਹਾਂ,
ਤੇ ਐਡੀ ਵੱਡੀ ਕਰਨੀ ਹੋਵੇ ਤੇ ਪੰਜ ਲੱਖ ਖਵਾ ਕੇ ਐਡੀ ਗਾਂ ਤਿਆਰ ਨਹੀਂ ਹੁੰਦੀ ਜੀ।
ਠੀਕ ਹੈ ਗੱਲ, ਸਹੀ ਗੱਲ ਹੈ ਯਾਰ। ਹਾਂ,
ਹਾਂਜੀ, ਇਹ ਆਪਾਂ ਬਾਈ ਜੀ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਅੱਛਾ, ਦੋ ਲੱਖ ਤੇ ਸੱਤਰ ਹਜ਼ਾਰ ਦੀ, ਠੀਕ ਆ।
ਸੱਤਰ ਹਜ਼ਾਰ ਦੀ ਜੀ। ਹਾਂਜੀ
ਲੋ ਵੀ ਮਿੱਤਰੋ, ਜਿਹੜੀ ਹੈਗੀ ਆ ਨਾ ਗਾਂ, ਕਿਉਂਕਿ ਆਪਾਂ ਨੂੰ ਘੱਟ ਪਤਾ ਲੱਗਦਾ ਹੁੰਦਾ ਹੈਗਾ ਵੀ ਇਹੋ ਜਿਹੀਆਂ ਗਾਵਾਂ ਕੀ ਕੀ ਰੇਟ ਚੱਲੀ ਜਾਂਦਾ ਨਾ, ਜਾਂ ਤਾਂ ਫਿਰ ਮਤਲਬ ਜਦੋਂ ਕੋਈ ਵੀਡੀਓ ਬਣਦੀ ਹੈ ਤਾਂ ਜਾਂ ਅਗਲਾ ਕਹਿੰਦਾ ਵੀ ਫੋਨ ਤੇ ਹੀ ਕਰਾਂਗੇ ਬਾਈ ਹਨਾ।
ਹਾਂਜੀ।
ਤੇ ਹੁਣ ਤੁਹਾਡੇ ਸਾਹਮਣੇ ਰੇਟ ਆ ਗਿਆ ਇਹਦਾ, ਤੇ ਬਾਕੀ ਤੁਸੀਂ ਦੱਸਿਓ ਜ਼ਰੂਰ ਤੁਹਾਨੂੰ ਇਹ ਗਾਂ ਕਿਵੇਂ ਲੱਗੀ ਹਨਾ। ਬਹੁਤ ਚੰਗੇ ਆਰਡਰ ਦਾ ਦੇਖੋ ਯਾਰ, ਸਾਈਜ਼ ਵੀ ਜਿਹੜਾ ਹੈਗਾ ਨਾ ਹਜੇ ਤਾਂ।
ਬਾਕੀ ਆਪਾਂ ਬਾਈ ਜੀ ਕੋਈ ਨਵਾਈ ਨਹੀਂ ਧਵਾਈ ਨਹੀਂ, ਗਿੱਠ ਗਿੱਠ ਗਾਰੇ ਗੋਹੇ ਦੇ ਵਿੱਚੋਂ ਗਾਂ ਆਈ ਹੋਈ ਆ ਜੀ।
ਹਾਂ, ਠੀਕ ਹੈ ਗੱਲ, ਨਹੀਂ ਯਾਰ।
ਥੋੜਾ ਜਿਹਾ ਪੱਕਾ ਇਹਦਾ ਕੇਰਾਂ ਜ਼ਰੂਰ ਮੰਨੀ ਜਾਂਦੀ ਹੈ ਜੀ।
ਅੱਛਾ ਬਾਈ ਸੁਰਿੰਦਰ, ਜਿਵੇਂ ਚਲੋ ਹੁਣ ਇਹ ਗਾਂ ਹੋ ਗਈ ਆਪਣੀ ਹਨਾ, ਇੱਕ ਯਾਰ ਤੇਰੇ ਕੋਲ ਵਹਿੜ ਆ ਆ ਗਈ ਜਿਵੇਂ।
ਹਾਂਜੀ ਬਾਈ ਜੀ, ਪਹਿਲਾ ਸੂਆ ਵੈੜ ਆ ਜੀ, ਫੁੱਲ ਰਿਕਾਰਡ ਵਾਲੀ, ਦੋਂਦੀ ਮੂੰਹ ਹੈ ਜੀ, ਹਜੇ ਢਾਈ ਸਾਲ ਦਾ ਬੱਚਾ ਹੈ।
ਹਾਂ, ਅੱਛਾ ਕਦ, ਅੱਛਾ
ਐਡੀ ਕੋਈ ਬੰਦਾ ਖਵਾ ਪਿਆ ਕੇ ਤੁਸੀਂ ਕੱਦ ਇੱਥੇ ਰੁਕਿਓ ਜੀ, ਮੈਂ ਪਰਲੇ ਪਾਸੇ ਖੜਦਾ ਵੈੜ ਦੇ।
ਇਹ ਉਹ ਗਾਂ ਤੋਂ ਮੈਨੂੰ ਐ ਲੱਗਦਾ ਕੋਈ ਮਾੜੀ ਮੋਟੀ ਹਨਾ ਉੱਚੀ ਹੋਊਗੀ। ਲੈ ਇਹ ਇੱਥੋਂ ਦੇਖੋ ਤੁਸੀਂ, ਠੀਕ ਆ, ਆਪਾਂ
ਲਓ ਜੀ, ਬਾਕੀ ਆਹ ਚੀਜ਼ ਤਾਂ ਐ ਦੇਖੋ ਜੀ ਵੀ ਮੇਰੇ।
ਨੱਕ ਤੇ ਆਉਂਦੀ ਆ।
ਹਾਂਜੀ
ਅੱਛਾ ਬਾਈ ਸੁਰਿੰਦਰ, ਪਹਿਲੇ ਸੂਏ ਜਿਵੇਂ ਹੁਣ ਆਸ ਕਿੰਨੀ ਆ ਦੁੱਧ ਦੀ?
ਬਾਈ ਜੀ, ਚਾਲੀ ਕਿਲੋ ਦੁੱਧ ਦੇ ਦੂਗੀ ਪਹਿਲਾਂ ਨਹੀਂ, ਹਜੇ ਦਸ ਤੋਂ ਪੰਦਰਾਂ ਦਿਨ ਬਾਕੀ ਹੈ ਜੀ ਇਹਦੇ, ਪੰਦਰਾਂ ਦਿਨ ਬਾਕੀ ਹੈ ਜੀ।
ਅੱਛਾ, ਪੰਦਰਾਂ ਦਿਨ ਬਾਕੀ ਹੈ, ਵੈਰੀ ਗੁੱਡ।
ਪੱਥਰ ਵਰਗੀ ਉੱਪਰੋਂ ਪਈ ਹੈ ਜੀ ਤੇ ਹਾਂਜੀ ਹਜੇ ਕੋਈ ਵੱਛੀ ਨੂੰ ਵਾਸਤਾ ਹੀ ਨਹੀਂਗਾ ਜੀ।
ਹਾਂ ਹਜੇ ਠੀਕ ਆ। ਇਹ ਇਧਰ ਕਰਿਓ ਮਾੜੀ ਜੀ, ਇਹ ਆ ਦੇਖੋ ਮਿੱਤਰੋ ਤੁਸੀਂ ਆਰਡਰ ਦੀ ਕੁਆਲਿਟੀ ਬਾਈ ਖੋਲੀ ਕਰਾਂ ਸੇਕ। ਜਦੋਂ ਆਪਾਂ ਤੋਰਾਂਗੇ ਨਾ ਬਹਿੜ ਤੇ ਤੁਸੀਂ ਉਦੋਂ ਦੇਖਿਓ ਕੱਦ ਕਾਠ, ਤੁਸੀਂ ਨਾ ਜੇ ਇੱਥੇ ਆਉਂਗੇ ਯਾਰ ਵੀ ਤੁਹਾਨੂੰ ਜਿਹੜੀ ਆਪਾਂ ਵੀਡੀਓ 'ਚ ਦਿਖਾਤੀ ਉਦੋਂ ਵੱਡੀ ਲੱਗੂ, ਨਾ ਕਿ ਛੋਟੀ।
ਡੇਢ ਗੁਣਾ ਦੋ ਗੁਣਾ ਵੱਡੀ ਲੱਗੂਗੀ ਜੀ।
ਹਾਂ, ਇਹ ਕਹਿਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ, ਅਗਲਾ ਜੇ ਆਪਾਂ ਕੁਝ ਬੋਲਦੇ ਆ ਤਾਂ ਉਹ ਸਾਨੂੰ ਕੁਝ ਦਿਸਦਾ ਫੇਰ ਹੀ ਬੋਲਦੇ ਹੁੰਦੇ ਆ। ਆਹ ਦੇਖੋ ਹੁਣ ਤੁਸੀਂ ਵਹਿੜ ਦਾ ਮਤਲਬ ਤੋਰ ਤਾਰ ਜਿਹੜੀ ਹੈਗੀ ਲੇਵੇ ਵਾਲੇ ਪਾਸੋਂ ਤਾਂ ਜਮਾ ਐਨ ਫੁੱਲ ਹਜੇ ਨਾ ਯਾਰ, ਜਿੱਦੇ ਫੁੱਲ ਤਿਆਰ ਹੋ ਗਈ ਤੁਸੀਂ ਉਹਦੇ ਦੇਖਿਓ। ਠੀਕ ਹੈ, ਇਹ
ਬਾਈ ਜੀ। ਇਹੋ ਜੀ ਕੋਈ ਪੈਦਾ ਕਰਕੇ ਪਾਲ ਕੇ ਜਿਹਨੇ ਪੂਰੀਆਂ ਆਸਾਂ ਉਮੀਦਾਂ ਲਾਈਆਂ ਹੁੰਦੀਆਂ, ਜਿਹਨੇ ਬਾਈ ਜੀ ਅੱਜ ਕੱਲ ਨਾ ਵੀਹ ਤੀਹ ਹਜ਼ਾਰ ਦੀ ਵੱਛੀ ਪੇਟ 'ਚ ਹੀ ਚੰਗੇ ਫਾਰਮਾਂ 'ਚ ਬੁੱਕ ਹੋ ਜਾਂਦੀ ਹੈ ਜੀ।
ਹਾਂ, ਅੱਛਾ
ਵੀਹ ਤੀਹ ਹਜ਼ਾਰ ਦੀ ਪੇਟ ਦੇ ਵਿੱਚ ਹੀ ਗਾਂ ਦੇ ਵੱਛੀ ਬੁੱਕ ਹੁੰਦੀ ਹੈ ਚੰਗੇ ਸੀਮਨਾਂ ਦੀ।
ਹੁੰਦੀ ਆ ਬਈ, ਹੁੰਦੀ ਆ, ਨਹੀਂ ਸਹੀ ਗੱਲ ਆ।
ਹਾਂਜੀ, ਆਪਣੇ ਪਿੰਡੋਂ ਮੁੰਡੇ ਨੇ ਤੇਰਾਂ ਵੱਛੀਆਂ ਦਿੱਤੀਆਂ ਜੀ ਪੈਂਤੀ ਹਜ਼ਾਰ ਦੇ ਭਾਅ ਨੂੰ, ਅੱਠ ਅੱਠ ਦਿਨਾਂ ਦੀਆਂ।
ਅੱਛਾ ਜੀ, ਅੱਠ ਅੱਠ ਦਿਨਾਂ ਦੀ,
ਜਦੋਂ ਹੁਣ ਬੰਦਾ ਤੀਹ ਪੈਂਤੀ ਹਜ਼ਾਰ ਦੀ ਵੱਛੀ ਲਿਜਾ ਕੇ ਰੋਜ਼ ਦਾ ਤਿੰਨ ਤੋਂ ਚਾਰ ਸੌ ਰੁਪਈਆ ਖਵਾ ਕੇ ਦੋ ਸਾਲਾਂ 'ਚ ਢਾਈ ਸਾਲਾਂ 'ਚ ਐਡੀ ਵੱਛੀ ਪੈਦਾ ਕਰੂਗਾ ਤੇ ਉਹ ਕਿੰਨੇ ਰੁਪਈਏ ਮੰਗੂਗਾ ਜੀ?
ਕਿੰਨੇ ਰੁਪਏ ਮੰਗੂਗਾ?
ਜੇ ਚੰਗੇ ਫਾਰਮ 'ਚ ਹੋਵੇ ਬਾਈ ਜੀ, ਕੋਈ ਦਸ ਲੱਖ ਦੀ ਵੀ ਨਾ ਦੇਵੇ ਜੀ ਏਡੀ ਵੱਛੀ।
<laughs> ਠੀਕ ਹੈ ਗੱਲ।
ਤੁਸੀਂ ਮੈਂ ਬਰਾਬਰ ਖੜਾ, ਤੁਸੀਂ ਵੇਖੋ ਵੀ ਕੀ ਆਂਦੀ ਹੈ ਵੈੜ।
ਨਹੀਂ ਨਹੀਂ, ਬਹਿੜ ਦਾ ਜਿਹੜਾ ਹੈਗਾ ਨਾ ਮਹਾਂਦਰਾ ਜਿਹੜਾ ਹੈਗਾ, ਕੁਆਲਿਟੀ ਜਿਹੜੀ ਹੈਗੀ ਉਹ ਆਪਾਂ ਜਮਾ ਦਿਖਾ ਦਈਏ ਦਰਸ਼ਕ। ਸੁਰਿੰਦਰ, ਫਿਰ ਇਹ ਕੀ ਰੇਟ ਦੀ?
ਬਾਈ ਜੀ ਇਹ ਵੀ ਦੋ ਲੱਖ ਤੇ ਸੱਤਰ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਠੀਕ ਹੈ, ਇੱਕੋ ਰੇਟ ਹੋ ਗਈ।
ਹਾਂਜੀ
ਠੀਕ ਹੈ, ਲੈ ਜਾ ਵੀ ਕਰਾਂ। ਮਿੱਤਰੋ, ਜਿਹੜੀ ਹੈਗੀ ਵਹਿੜ, ਤੁਸੀਂ ਹੁਣ ਇੱਕ ਵਾਰੀ ਨਿਗਾਹ ਫਿਰ ਮਾਰ ਲਓ ਹਨਾ। ਇਹ ਬਾਕੀ ਮੈਂ ਤੁਰਦੀ ਫੇਰ ਦਿਖਾ ਦੇਣਾ ਅੱਗੇ। ਢਿੱਲਾਂ ਢੁੱਲਾਂ ਜਿਹੜੀਆਂ ਹੈਗੀਆਂ ਬਾਹਲੀਆਂ ਪਈਆਂ ਹਜੇ ਤਾਂ, ਲੇਵੇ ਵਾਲੇ ਪਾਸੋਂ ਤਾਂ ਕੋਈ ਕਮੀ ਨਹੀਂ ਹੈਗੀ। ਠੀਕ ਹੈ, ਜੇ ਕੋਈ ਭਰਾ ਚੰਗੇ ਪੈਸੇ ਲਾਉਣ ਵਾਲਾ ਹੈਗਾ ਤਾਂ ਉਹ ਜ਼ਰੂਰ ਸੰਪਰਕ ਕਰਨ। ਤੇ ਜਿਵੇਂ ਬਈ ਸੁਰਿੰਦਰ ਹੁਣ ਆਇਆ ਕਰਾਂ ਆਪਣੇ ਕੋਲੇ। ਅੱਛਾ ਬਈ ਸੁਰਿੰਦਰ, ਜਿਹੜੀ ਹੁਣ ਆ ਵਹਿੜ ਆ ਗਈ, ਖੋਲੀ ਬਾਈ ਕਰਾਂ ਸੇਵਕਾ, ਇਹ ਵਹਿੜ ਦਾ ਬਈ ਸੂਆ?
ਬਾਈ ਜੀ ਦੂਜਾ ਸੂਆ, ਵੱਛੀ ਪਿੱਛੇ ਹੈ, ਪਰਸੋਂ ਦੀ ਸੂਈ ਹੈ ਜੀ।
ਠੀਕ ਹੈ। ਅੱਛਾ, ਮਗਰ ਬੱਚੀ ਹੈ।
ਹਾਂਜੀ ਹਾਂਜੀ
ਠੀਕ ਹੈ, ਪਰਸੋਂ ਦੀ ਸੂਈ ਹੈ। ਓਕੇ, ਇਹ ਆ ਦੇਖੋ ਹੁਣ ਤੁਸੀਂ, ਲੰਮੀ ਇਹ ਵੀ ਬਹੁਤ ਆ। ਅਡਰ ਦੀ ਕੁਆਲਿਟੀ ਹਜੇ ਤਾਂ ਯਾਰ ਮੈਨੂੰ ਐਂ ਲੱਗਦਾ ਆਪਾਂ ਬਾਰਾਂ ਵਜੇ ਵੀਡੀਓ ਬਣਾ ਰਹੇ ਆ।
ਹਾਂਜੀ
ਠੀਕ ਹੈ ਨਾ, ਹਜੇ ਤਾਂ ਚਾਰ ਘੰਟੇ ਮਸਾਂ ਹੋਏ ਹੋਣਗੇ ਪੰਜ ਇਹਦੀ ਚਵਾਈ ਹੋਈ ਨੂੰ। ਤੇ ਸੁਰਿੰਦਰ ਬਾਈ, ਕਿੰਨਾ ਹੁਣ ਬੌਲਾ ਤਿਆਰ ਆ ਇਹਦੇ ਥੱਲੇ?
ਬਾਈ ਜੀ ਇਹਦੇ ਥੱਲੇ ਪੰਦਰਾਂ ਸੋਲਾਂ ਕਿਲੋ ਚੋਣ ਵਾਲਾ, ਅੱਠ ਤੋਂ ਨੌ ਕਿਲੋ ਟਾਈਮ ਦਾ ਹੈਗਾ ਜੀ ਚੋਣ।
ਅੱਠ ਤੋਂ ਨੌ ਕਿਲੋ ਟਾਈਮ ਦਾ ਹੈਗਾ ਹਜੇ।
ਹਾਂਜੀ
ਠੀਕ ਆ ਬਾਈ, ਫਿਰ ਸੁਰਿੰਦਰ ਇਹਦੇ ਪੀਕ ਲੈਵਲ ਇਹਦਾ ਜਿਹੜਾ ਹੈਗਾ ਦੁੱਧ ਦਾ ਕਿੰਨਾ ਕੁ ਦੇ?
ਬਾਈ ਜੀ ਪੱਚੀ ਪਲੱਸ ਦੁੱਧ ਦੇਣਾ ਜੀ ਇਹਨੇ, ਇੰਨੀ ਕੁ ਬਰੀਡ ਬਰੂਡ।
ਪੱਚੀ ਕਿਲੋ।
ਹਾਂਜੀ ਇਹ ਨੱਬੇ ਹਜ਼ਾਰ ਰੁਪਏ ਦੀ ਦੇ ਦਿਆਂਗੇ ਜੀ ਆਪਾਂ।
ਅੱਛਾ ਬਾਈ, ਫਿਰ ਰੇਟ ਕੀ ਰਹੂ ਇਹਦਾ? ਠੀਕ ਹੈ, ਨੱਬੇ ਹਜ਼ਾਰ ਦੀ, ਮਾਨ ਤੁਹਾਨੂੰ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ ਹਾਂਜੀ
ਅੱਛਾ ਬਈ ਸੁਰਿੰਦਰ, ਆ ਜਾ ਕਰਾਂ ਫਿਰ ਆਪਾਂ ਇੱਕ ਸਿਰੇ ਤੇ ਗਾਂ ਯਾਰ ਨਾ ਤੇਰੀ ਰਹਿ ਗਈ। ਸੇਵਕ ਗਾਂ ਖੋਲ ਕੇ ਲਿਆ ਬਾਈ ਉਰਾਂ ਕਰਕੇ। ਲੋ ਵੀ ਕੇਰਾਂ ਤੁਸੀਂ ਚੈੱਕ ਕਰ ਲਓ ਬਾਈ, ਸੇਵਕ ਲਈ ਆਉਂਦਾ ਗਾਂ ਨੂੰ ਹਨਾ। ਇਹ ਕੁਆਲਿਟੀ ਤੁਸੀਂ ਚੈੱਕ ਕਰ ਲਓ। ਬਾਈ ਸੁਰਿੰਦਰ, ਇੱਥੇ ਹੀ ਖੜਾ ਲਾ ਸੇਵਕ, ਆਪਾਂ ਪਹਿਲਾਂ ਨਾ ਡਿਟੇਲ ਲੈ ਲਈਏ ਇਹਦੀ।
ਬਾਈ ਜੀ ਤੀਜਾ ਸੂਆ ਸੂਈ ਹੈ ਜੀ, ਫਾਰਮ ਦੀ ਹੈ।
ਸੁਰਿੰਦਰ ਬਾਈ,
ਕੋਈ ਵੀ ਪਸ਼ੂ ਆਪਾਂ ਐ ਨਹੀਂ ਬਾਈ ਜੀ ਕੋਈ ਨਵਾਇਆ ਧਵਾਇਆ ਹੋਊਗਾ, ਸਭ ਲਿਬੜੀਆਂ ਤਿਬੜੀਆਂ ਉਵੇਂ ਜਿਵੇਂ ਫਾਰਮ ਚ ਆਈਆਂ ਕਰੀਆਂ।
ਹਾਂ ਠੀਕ ਹੈ,
ਅਠੱਤੀ ਉਨਤਾਲੀ ਕਿਲੋ ਮਾਲਕ ਦਾ ਦੁੱਧ ਦੱਸਣ ਦਾ ਰਿਕਾਰਡ ਹੈ ਜੀ ਇਹਦਾ।
ਠੀਕ ਹੈ।
ਆਪਣੇ ਕੋਲੇ ਰਹਿ ਗਈ, ਆਪਾਂ ਤੀਹ ਤੋਂ ਬਾਹਰ ਦੁੱਧ ਚੌਂਤੀ ਪੈਂਤੀ ਕਿਲੋ ਚੋ ਕੇ ਦੇ ਦਿਆਂਗੇ ਜੀ। ਆਪਣੇ ਕੋਲੇ ਅੱਠ ਦਿਨ ਦਸ ਦਿਨ ਰਹਿ ਗਈ ਇਹਨੂੰ, ਅੱਜ ਦੂਜਾ ਤੀਜਾ ਦਿਨ ਹੈ ਜੀ ਸੂਈ ਨੂੰ।
ਮਗਰ ਇਹਦੇ ਬਈ?
ਮਗਰੇ ਦੇ ਬੱਚਾ ਜੀ।
ਮਗਰ ਬੱਚਾ ਆ ਗਿਆ।
ਹਾਂਜੀ, ਵੀਹ ਤੋਂ ਬਾਹਰ ਬੋਲਾ ਸਟਾਰਟਿੰਗ ਹੋਊਗੀ ਜੀ ਇਹਦੀ ਇਸ ਟਾਈਮ।
ਵੀਹ ਤੋਂ ਬਾਹਰ ਸਟਾਰਟਿੰਗ ਆ।
ਹਾਂਜੀ
ਠੀਕ ਆ ਬਾਈ, ਲੈ ਫਿਰ ਆ ਜਾ ਕਰਾਂ ਸੇਵਕਾ, ਆਪਾਂ ਤੋਰ ਕੇ ਦਿਖਾ ਦਈਏ। ਬਾਈ ਨੇ ਡਿਟੇਲ ਆਪਾਂ ਨੂੰ ਦੇ ਦਿੱਤੀ, ਤੋਰੀ ਕਰਾਂ ਬਾਈ। ਅਡਰ ਦੀ ਕੁਆਲਿਟੀ ਤੁਸੀਂ ਦੇਖੋਗੇ ਨਾ, ਵਾਹ, ਦੇਖ ਝੱਟ ਬਹੁਤ ਸੋਹਣਾ ਹਨਾ। ਲੇਵਾ ਜਿਹੜਾ ਹੈਗਾ ਬਹੁਤ ਜ਼ਿਆਦਾ ਵੱਡਾ ਹੈਗਾ। ਕਿ ਮਸ਼ੀਨ ਨਾਲ ਚਵਾਈ ਇਹਦੀ ਤੇ ਹੱਥੀ ਚਵਾਈ ਜਿਵੇਂ ਮਰਜ਼ੀ।
ਹਾਂਜੀ ਪਹਿਲਾਂ ਵੀ ਮਸ਼ੀਨ ਤੋਂ ਹੀ ਲੱਗੀ ਆਈ ਹੈ ਜੀ, ਹੁਣ ਵੀ ਮਸ਼ੀਨ ਹੀ ਲਾਉਣੇ ਆਪਾਂ।
ਅੱਛਾ, ਮਸ਼ੀਨ ਤੇ ਆਈ ਹੋਈ ਹੈ, ਹੱਥੀ ਚਵਾਈ ਨਹੀਂ।
ਹਾਂਜੀ, ਵੈਸੇ ਹੱਥੀ ਚਵਾਈ ਵੀ ਹੋ ਜੂਗੀ ਜੀ।
ਹਾਂ, ਹੋ ਤਾਂ ਜਾਊਗੀ ਸੁਰਿੰਦਰ, ਲੈ ਲੈ ਕੇ ਜਾਈ ਕਰਾਂਗਾ।
ਹਾਂਜੀ
ਇਹ ਇੱਥੋਂ ਦਿਖਾ ਦਾਂ ਮੋਹਰਲਾ ਥਣ, ਠੀਕ ਹੈ, ਤੇ ਮਗਰੋਂ ਜਿਹੜਾ ਹੈਗਾ ਨਾ ਇਹ ਤੁਸੀਂ ਚੈੱਕ ਕਰ ਲਓ, ਤੋਰ ਤੂਰ ਵੀ ਦੇਖ ਲਓ ਤੁਸੀਂ ਐਨ। ਬਾਈ ਸੁਰਿੰਦਰ, ਜਿਵੇਂ ਗੱਲ ਕਰੀਏ ਆਪਾਂ ਤੀਜੇ ਸੂਏ ਸੂਈ ਆ ਹੁਣ, ਹਨਾ।
ਹਾਂਜੀ
ਲੇਵੇ ਵਾਲੇ ਪਾਸਿਓਂ ਲੱਗਦਾ ਵੀ ਹਾਂ ਚੰਗਾ ਦੁੱਧ ਪਾਊਗੀ ਪਾਊਗੀ ਕਿ ਨਹੀਂ।
ਹਾਂਜੀ ਹਾਂਜੀ
ਬਾਕੀ ਮਿਲਕ ਵੇਨ ਜਿਹੜੀ ਹੈਗੀ ਉਹ ਕਾਫੀ ਵੱਡੀ ਹੈ ਇਹਦੇ।
ਹਾਂਜੀ।
ਸੁਰਿੰਦਰ, ਫਿਰ ਕੀ ਰੇਟ ਇਹਦਾ?
ਇਹ ਆਪਾਂ ਪਚਾਨਵੇਂ ਹਜ਼ਾਰ ਰੁਪਏ ਦੀ ਦੇ ਦਿਆਂਗੇ ਜੀ, ਪਚਾਨਵੇਂ ਹਜ਼ਾਰ ਦੀ।
ਅੱਛਾ, ਪਚਾਨਵੇਂ ਹਜ਼ਾਰ ਦੀ। ਠੀਕ ਆ। ਇਹਦਾ ਸੂਆ ਤੀਜਾ ਸੀ।
ਤੀਜਾ ਜੀ, ਤੀਜਾ।
ਠੀਕ ਆ ਬਾਈ ਸੁਰਿੰਦਰ, ਓਕੇ। ਜਿਵੇਂ ਆਪਾਂ ਬਾਈ ਸੁਰਿੰਦਰ ਇੱਧਰ ਤੋਂ ਸਾਰੀਆਂ ਆਪਾਂ ਦਿਖਾਤੀਆਂ ਹਨਾ, ਇੱਕ ਮਾਂ ਕਰਮ ਵਾਲੀ ਹਨਾ ਉਹ ਖੁੱਲੀ ਫਿਰਦੀ ਮੈਨੂੰ ਲੱਗਦਾ ਆਸੇ।
ਹਾਂਜੀ, ਆ ਸੀ। ਹਾਂਜੀ,
ਇਹ ਇਹਨੇ ਮੈਨੂੰ ਐ ਲੱਗਦਾ ਇੱਧਰ ਦੋ ਤਿੰਨ ਗਾਵਾਂ ਲੁਕੋ ਹੀ ਲਈਆਂ ਬਾਈ, ਕਿ ਨਹੀਂ?
ਐਵੇਂ ਹੀ ਹੈ ਜੀ, ਐਵੇਂ ਹੀ ਹੈ ਜੀ।
ਅੱਛਾ ਸੁਰਿੰਦਰ ਬਾਈ, ਇੱਧਰਲੇ ਪਾਸਿਓਂ ਕਿਹੜੀ ਗਾਂ ਬਹਿੜ ਆਪਣੇ?
ਪਹਿਲਾਂ ਆਪਾਂ ਸਾਹੀਵਾਲ ਦਿਖਾਈਏ ਜੀ, ਜਿਹੜਾ ਬਾਈ ਦਾ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਸੀਗਾ ਨਾ ਵੀ ਤੇਰੇ ਤਾਂ ਰਿਸ਼ਤੇਦਾਰਾਂ ਦੀ ਹੈ, ਜਦੋਂ ਬਾਲਟੀ ਧਰ ਕੇ ਚਵਾਈ ਉਦੋਂ ਦੱਸੀ ਤੇ ਐਂ ਕਰੀ।
ਹਾਂ ਹਾਂ,
ਅੱਜ ਬੱਚਾ ਹੀ ਬਾਲਟੀ ਧਰ ਕੇ ਚਵਾਈ ਕਰਕੇ ਵਿਖਾਉਂਦਾ ਜੀ, ਦੁਪਹਿਰ ਦਾ ਟਾਈਮ ਹੈ।
ਅੱਛਾ, ਹਾਂ ਹਾਂ, ਠੀਕ ਹੈ,
ਹਾਂ, ਬੱਚਾ ਬੱਚਾ ਛੱਡ ਕੇ ਨਾ ਜੂੜ ਪਾ ਕੇ ਤੇ ਸੋਨੂੰ ਚਵਾਈ ਕਰਕੇ ਵਿਖਾਉਂਦਾ ਵੀ ਇਹ ਲੱਤਾਂ ਵਾਲੀ ਹੈ। ਜੇ ਆਪਣੀ ਵਹਿੜ ਉਦੋਂ ਦੀ ਦਿਨ 'ਚ ਦਸ ਵਾਰੀ ਵਿਕਦੀ ਸੀ, ਆਪਾਂ ਮੈਂ ਤੁਹਾਨੂੰ ਉਦੋਂ ਵੀ ਫੋਨ ਕਰਕੇ ਆਖਿਆ ਸੀ ਵੀ ਆਪਾਂ ਵੀਡੀਓ 'ਚ ਹੀ ਵਿਖਾਉਣੀ ਹੈ ਵੀ ਇਹ ਬਾਲਟੀ ਧਰ ਕੇ ਚਵਾਉਂਦੀ ਆ।
ਇੱਥੇ ਆ ਬਾਈ। ਹਾਂ, ਠੀਕ ਹੈ ਗੱਲ ਨਹੀਂ।
ਬਹੁਤ ਸਿਆਣੇ ਸਿਆਣੇ ਬੰਦੇ ਬੈਠੇ ਆ ਕਮੈਂਟ ਕਰਨ ਵਾਲੇ, ਕਈ ਤਾਂ ਉਹੀ ਜੈਲਸੀ ਵਾਲੇ ਹੁੰਦੇ ਆ ਬਾਈ ਜੀ, ਸਾਡੇ ਆਂਢ ਗੁਆਂਢ ਵਾਲੇ।
ਹਾਂ ਹਾਂ, ਠੀਕ ਹੈ।
ਹਾਂ,
ਤੇ ਚਲੋ ਹੁਣ ਤੁਸੀਂ ਉਹ ਸਾਹਮਣੇ,
ਹੁਣ ਤੁਸੀਂ ਦੇਖੋ ਜੀ, ਬੱਚਾ ਵੀ ਕੋਈ ਲੱਤ ਮਾਰਦੀ ਹੋਵੇ ਦੋਨੇ ਪਾਸੇ ਦੀ ਬਹਿ ਜੇ, ਜੂੜ ਪਾਉਣਾ ਪਾਲੇ, ਬੇਫਿਕਰ ਹੋ ਕੇ ਪੁੱਤ ਦੋਨੇ ਪਾਸੇ ਦੀ ਬਹਿ ਜਾ।
ਠੀਕ ਹੈ, ਇਹ ਆਪਾਂ ਇਹ ਦਿਖਾਉਣਾ ਹੀ ਸੀ ਅੱਜ ਬਾਈ।
ਹਾਂਜੀ, ਦਿਖਾਉਣਾ ਸੀ ਵੀ ਆ ਬਾਲਟੀ ਧਰ ਕੇ ਚਵਾਉਂਦੀ ਆ ਬਾਈ ਜੀ।
ਠੀਕ ਹੈ ਗੱਲ ਨਹੀਂ।
ਹਾਂ,
ਲਓ ਵੀ ਮਿੱਤਰੋ, ਮੈਂ ਵੀਡੀਓ ਬੰਦ ਨਹੀਂ ਕਰਦਾ, ਠੀਕ ਹੈ।
ਆਪਣੀਆਂ ਗੱਲਾਂ ਦੇ ਵਿੱਚ ਬਾਈ ਜੀ ਨੇ ਦਮ ਹੋਊਗਾ, ਉਹ ਨਹੀਂ ਗੱਲ।
ਇਹ ਠੀਕ ਹੈ ਗੱਲ ਵੀ ਬਾਲਟੀ ਧਰ ਕੇ ਜੇ ਚਵਾਈ ਕਰਵਾਈ ਤਾਂ ਲੈ ਕੇ ਜਾਇਓ ਤੇ ਨਹੀਂ ਹਨਾ ਨਾ ਲੈ ਕੇ ਜਾਇਓ, ਐਂ ਕਹੀ ਸੀ ਨਾ ਆਪਾਂ ਗੱਲ।
ਹਾਂ, ਹਾਂਜੀ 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 ਹਾਂਜੀ।
ਠੀਕ ਹੈ ਗੱਲ। ਇਹ ਆਹ ਦੇਖੋ ਹੁਣ ਤੁਸੀਂ, ਲਓ ਵੀ,
ਤੇ ਅੱਜ ਇਹਦੇ ਥੱਲੇ ਬਾਈ ਜੀ ਚਾਰ ਤੋਂ ਪੰਜ ਦਿਨ ਹੋ ਗਏ ਤੇ ਛੇ ਕਿਲੋ ਦੇ ਆਸੇ-ਪਾਸੇ ਟਾਈਮ ਦਾ ਦੁੱਧ ਹੈ ਜੀ ਚੋਣ ਵਾਲਾ।
ਠੀਕ ਹੈ। ਅੱਛਾ ਬਾਈ,
ਬੱਚਾ ਚੋਲੇ, ਬੁੜੀ ਚੋਲੇ, ਕੋਈ ਐ ਨਹੀਂ ਗੀ ਵੀ।
ਠੀਕ ਹੈ
ਨਾਲੇ ਦੁਪਹਿਰ ਦਾ ਟਾਈਮ ਹੈ ਜੀ, ਸਵੇਰੇ ਗਾਂ ਖਾਲੀ ਹੋਈ ਵੀ ਹੈ, ਪੰਜ ਘੰਟੇ ਹੋਏ ਆ ਜੀ,
ਠੀਕ ਹੈ ਹਜੇ। ਹਾਂ, ਲੈ ਵੀ ਜਵਾਕ ਹੁਣ ਤੁਹਾਡੇ ਇਹ ਉਹ ਲੈ, ਇਹ ਹੁਣ ਉਤਰਦੀ ਆ।
ਚਾਰ ਪੰਜ ਘੰਟੇ ਹੋਏ ਆ, ਦੁਪਹਿਰ ਦਾ ਟਾਈਮ ਹੈ ਜੀ। ਪਿਸ਼ਾਬ ਕਰ ਲੈਂਦੇ ਪੁੱਤ।
ਹਾਂ ਹਾਂ, ਹੁਣ ਉਤਰੂਗੀ ਇਹ। ਠੀਕ ਆ ਗੱਲ ਯਾਰ ਬਾਈ, ਜਮਾ ਅਸਲ ਗਾਂ ਹੈਗੀ ਜਿਹੜੀ ਕਹਿੰਦੇ ਹੁੰਦੇ
ਬਾਕੀ ਜੂੜ ਤੋਂ ਬਿਨਾਂ ਹੀ ਬਹਿ ਜਾ, ਜੂੜ ਖੋਲ ਦੇ, ਬਿਨਾਂ ਜੂੜ ਤੋਂ ਬਹਿ ਜਾ, ਤਸੱਲੀ ਕਰਾ ਦੇ ਬਿਨਾਂ ਜੂੜ ਤੋਂ ਵੀ।
ਜੂੜ ਖੋਲ ਦੇ ਬਈ, ਜੂੜ ਖੋਲ ਦੇ। ਲੈ ਵੀ ਲੈ ਕਰਾਂ ਆ ਤਾਂ ਇਹ, ਬਹਿ ਜਾ ਬਹਿ ਜਾ ਬਹਿ ਜਾ, ਸ਼ਾਬਾਸ਼।
ਇੱਥੇ ਛੱਡ ਦੇ ਜੂੜ, ਛੱਡ ਦੇ, ਬਹਿ ਜਾ ਬਿਨਾਂ ਜੂੜ ਤੋਂ।
ਲੈ ਵੀ ਠੀਕ ਹੈ।
ਥੋੜਾ ਜਿਹਾ ਆਪਣੇ ਕੈਮਰੇ ਤੋਂ ਜ਼ਰੂਰ ਡਰੀ ਜਾਂਦੀ ਹੈ, ਐ ਨਹੀਂ।
ਨਹੀਂ ਆਪਾਂ ਹੁਣ ਬੋਲੀ ਜਾਂਦੇ ਆ ਬਾਈ ਜਿਵੇਂ ਹਨਾ, ਉਹ ਗੱਲ ਨਹੀਂ ਹੈਗੀ ਵੀ ਜਿਹੜੀ ਕਹਿੰਦੇ ਹੁੰਦੇ ਵੀ ਬਾਲਟੀਆਂ।
ਹਾਂਜੀ ਬਾਈ ਜੀ, ਅਸੀਂ ਕੋਈ ਜਵਾਕ ਦੀ ਲੱਤ ਬਾਂਹ ਨਹੀਂ ਤੜਾਉਣੀ ਕਿ ਸੱਠ ਗਾਂ ਤਾਂ ਪੰਜਾਹ ਪਚਵੰਜਾ ਹਜ਼ਾਰ ਦੀ ਹੈ ਤੇ ਸੱਤਰ ਅੱਸੀ ਹਜ਼ਾਰ ਡਾਕਟਰ ਨੇ ਪਲੇਟਾਂ ਪਾਉਣ ਦਾ ਲੈ ਲੈਣਾ ਜੇ ਦੇਸੀ ਗਾਂ ਲੱਤ ਮਾਰੇ ਤਾਂ।
ਨਹੀਂ ਸਹੀ ਗੱਲ ਹੈ, ਨਹੀਂ ਠੀਕ ਹੈ।
ਹਾਂ, ਕੋਈ ਆਪਾਂ ਐ ਨਹੀਂ ਗੀ ਵੀ ਕੋਈ ਉਹੋ ਜੀ ਥੱਲੇ ਕੋਈ ਜਵਾਕ ਨੂੰ ਬਾਤਾ।
ਲੈ ਵੀ ਮਿੱਤਰਾ, ਜਿਹੜੀਆਂ ਹੈਗੀਆਂ ਧਾਰਾਂ ਮਾਰ ਕੇ ਦਿਖਾਤੀਆਂ, ਭਲਾ ਹੁਣ ਉੱਠ ਖੜ ਤਾਂ ਵੀ ਕੋਈ ਗੱਲ ਨਹੀਂ, ਆ ਜਾ ਆ ਜਾ, ਕੋਈ ਗੱਲ ਨਹੀਂ, ਹੱਥ ਨਹੀਂ ਕੋਈ ਦੇਖਣ ਵਾਲਾ ਆ ਜਾਂਦਾ ਹੁੰਦਾ, ਫਿਰ ਜਮਾ ਖਾਲੀ ਹੋ ਜੂ ਕਿ ਨਹੀਂ।
ਆਇਆ ਪੁੱਤ, ਉੱਠ ਖੜ, ਕੋਈ ਨਹੀਂ।
ਅੱਛਾ ਬਾਈ ਸੁਰਿੰਦਰ, ਫਿਰ ਇਹ ਗਾਂ ਤੋਰੀ ਮਾੜੀ ਜੀ ਕਰਾਂ ਆਪਾਂ, ਫਿਰ ਤੋਰ ਤਾਂ ਦਿਖਾਈਏ, ਫਿਰ ਤੋਰ ਕੇ ਵੀ ਦਿਖਾਈਏ ਹੈਂ।
ਹਾਂਜੀ, ਬੱਚੇ ਦੇ ਨਾਲ ਹੀ ਤੋਰ ਲਈ ਸੇਵਕ। ਗਾਂ ਖੁੱਲੀ ਛੱਡ ਦੇ, ਬੱਚਾ ਫੜ ਲਾ।
ਅੱਛਾ, ਗਾਂ ਖੁੱਲੀ ਛੱਡੋਗੇ?
ਗਾਂ ਖੁੱਲੀ ਛੱਡ ਦੇ, ਕਿਉਂਕਿ ਬੱਚੇ ਦਾ ਕਰਦਾ ਨਾ ਜੀ ਜਾਨਵਰ, ਉਹ ਆਪਣੇ ਥੋੜਾ ਜਿਹਾ ਕੈਮਰੇ ਤੋਂ ਹੀ ਡਰੀ ਜਾਂਦੀ ਹੈ ਜੀ ਕੁਛ ਤਾਂ।
ਅੱਛਾ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ।
ਲੋ ਵੀ ਮਿੱਤਰੋ, ਆਪਾਂ ਤੁਹਾਨੂੰ ਗਾਂ ਜਿਹੜੀ ਹੈਗੀ ਹੈ ਨਾ, ਇਹ ਆ ਦਿਖਾਤੀ ਜਿਹੜੀ ਪਿਛਲੀ ਵੀਡੀਓ 'ਚ ਵੀ ਦਿਖਾਈ ਸੀ। ਬਾਈ ਕਹਿੰਦਾ ਆਪਾਂ ਦੇਣੀ ਨਹੀਂ ਜਿੰਨਾ ਜੇਕਰ ਆਪਾਂ ਬਾਲਟੀ ਧਰ ਕੇ ਇਹ।
ਆਪਾਂ ਤੁਹਾਨੂੰ ਦੂਜੇ ਦਿਨੋਂ ਹੀ ਫੋਨ ਕਰਤਾ ਸੀਗਾ ਜੀ ਵੀ ਆਪਾਂ ਨੂੰ ਆਹ ਕਮੈਂਟ ਆਇਆ ਤੇ ਸੀ ਇੱਕ ਬਾਈ ਦਾ ਹੋਰ ਵੀ, ਬਾਈ ਨੇ ਤੁਰ ਫਿਰ ਕੇ, ਬਾਈ ਕੱਲਾ ਫੇਸਬੁੱਕ ਵੇਖਣ ਵਾਲਾ ਹੀ ਸੀਗਾ ਜਿਹੜਾ ਆਂਦਾ ਸੀ ਪਤੰਦਰੋਂ ਅੱਸੀ ਦੀ ਹੈ ਨਹੀਂ ਸੀ, ਤੁਹਾਡੇ ਲੋਟ ਆ ਗਿਆ।
ਹਾਂ ਠੀਕ ਹੈ ਗੱਲ। ਹਾਂ ਹਾਂ
ਉਹੋ ਜੀਆਂ ਦਾ ਬਾਈ ਲੋਕ ਕੱਲਾ ਅੱਸੀ ਨਹੀਂ, ਇੱਕ ਅੱਸੀ ਅੱਸੀ ਜਦੋਂ ਲੈਣ ਜਾਈਏ ਨਾ ਦੋ ਦੋ ਲੱਖ ਰੁਪਈਆ ਭਾਅ ਕਰਦੇ ਆ।
ਸਹੀ ਗੱਲ।
ਹਾਂਜੀ, ਇਹ ਬਾਈ ਜੀ ਆਪਾਂ ਪਚਵੰਜਾ ਹਜ਼ਾਰ ਦੀ ਦੇਵਾਂਗੇ ਜੀ।
ਅੱਛਾ ਬਈ, ਇਹ ਕਿੰਨੀ ਦੀ ਦੇਵਾਂਗੇ ਆਪਾਂ? ਪਚਵੰਜਾ ਹਜ਼ਾਰ ਦੀ।
ਹਾਂਜੀ
ਠੀਕ ਆ। ਹਾਂ ਅੱਛਾ ਬਾਈ, ਹੁਣ ਸੁਰਿੰਦਰ ਜਿਵੇਂ ਆਪਣੀ, ਚਲੋ ਇੱਧਰ ਇੱਧਰ ਕੋਈ ਹੋਰ ਵਹਿੜ ਹੈਗੀ ਯਾਰ?
ਹਾਂਜੀ ਹੈਗੀਆਂ ਜੀ।
ਕਿਹੜੀ ਆ ਬਾਈ?
ਬਾਈ ਜੀ ਇਹ ਵੈੜ ਵੀ ਆਪਣੀ ਫਾਰਮ ਵਾਲੀ ਹੈ ਜੀ, ਬਾਕੀ ਇਹ ਵਿਕਰੀ ਵਾਲੀ।
ਜਿਹੜੀ ਉਹ ਸਾਹਮਣੇ?
ਹਾਂਜੀ, ਤੇ ਇਹ ਚੌਗੀ ਵੱਛੀ ਹੈ ਜੀ।
ਠੀਕ ਹੈ। ਤੇ ਹਾਂ
ਆਹ ਥੋੜੀ ਜਿਹੀ ਫਿੱਕੇ ਅੰਗ ਦੀ ਗਾਂ ਜੀ, ਪੰਦਰਾਂ ਦਿਨਾਂ ਦੀ ਕੱਚੀ ਵੈੜ ਆ, ਦੂਜਾ ਤੀਜਾ ਸੂਆ।
ਅੱਛਾ ਚਲੋ ਆਪਾਂ ਸਾਰੀਆਂ ਤੋਰ ਕੇ ਦਿਖਾ ਦਈਏ ਫਿਰ ਬਾਈ ਸੁਰਿੰਦਰ।
ਦਿਖਾ ਦਿਓ ਜੀ, ਦਿਖਾ।
ਅੱਛਾ ਬਾਈ, ਮੋਟੀ ਮੋਟੀ ਜਾਣਕਾਰੀ ਦੇ ਦਈਏ ਹੁਣ ਆਪਾਂ, ਜਿਵੇਂ ਆਹ ਵਹਿੜ ਦਿਖਾਈ ਜਾਂਦੇ ਆ, ਇਹ ਕਿੰਨੇ ਕੁ ਦੁੱਧ ਵਾਲੀ ਆ ਬਾਈ?
ਹਾਂਜੀ ਹਾਂਜੀ, ਇਹ ਬਾਈ ਜੀ ਪਹਿਲਣ ਦਾ ਤੀਹ ਪਲੱਸ ਦਾ ਰਿਕਾਰਡ ਦੱਸਿਆ ਜੀ ਮਾਲਕਾਂ ਨੇ, ਹਜੇ ਪੰਦਰਾਂ ਤੋਂ ਵੀਹ ਦਿਨ ਲੈ ਜੂਗੀ ਜੀ ਸੂਣ ਚ।
ਅੱਛਾ ਬਾਈ, ਤੀਹ ਪਲੱਸ ਦਾ, ਤੇ ਵੀਹ ਦਿਨ ਤਾਂ ਆਰਾਮ ਨਾਲ ਲਿਜਾਣੇ ਚਾਹੀਦੇ ਆ ਹਨਾ, ਪੰਦਰਾਂ।
ਹਾਂਜੀ,
ਠੀਕ ਆ। ਸੁਰਿੰਦਰ ਬਾਈ, ਫਿਰ ਕੀ ਰੇਟ ਰਹੂ ਇਸ ਵਹਿੜ ਦਾ?
ਇਹ ਬਾਈ ਜੀ ਆਪਾਂ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਇੱਕ ਲੱਖ ਤੇ ਦਸ ਹਜ਼ਾਰ ਦੀ ਦੇਵੋਗੇ, ਤਾਂ ਫਿਰ ਦੁੱਧ ਕਿੰਨਾ ਦੇਵੋਗੇ ਇਹਦੇ ਚ?
ਇਹ ਬਾਈ ਜੀ ਤੀਹ ਪਲੱਸ ਦੁੱਧ ਦੇਣ ਵਾਲੀ ਵੈੜ ਹੈ ਜੀ।
ਤੀਹ ਪਲੱਸ। ਠੀਕ ਆ।
ਹਾਂਜੀ
ਲੈ ਵੀ ਆਹ ਦੇਖ ਲਓ ਤੁਸੀਂ ਵਹਿੜ, ਇਹ ਵੀ ਜੇ ਜਦੋਂ ਨਾ ਤੁਸੀਂ, ਮੈਂ ਤੁਹਾਨੂੰ ਦੱਸਾਂ ਗੱਲ, ਇੱਥੇ ਨਾ ਸ਼ੈਂਪੂ ਪਿਆ, ਸ਼ੈਂਪੂ ਪਿਆ, ਜਦੋਂ ਐ ਨਵਾ ਧਵਾ ਕੇ ਸੇਵਕ ਨੇ ਜਦੋਂ ਦਿਖਾਈ।
ਬਾਈ ਜੀ ਮੋਟਰ ਵੀ ਇੱਕ ਦੀਆਂ ਦੋ ਲੱਗੀਆਂ ਮੱਛੀ, ਸ਼ੈਂਪੂ ਵੀ ਦਸ ਦਸ ਕਿਲੋ ਇਕੱਠਾ ਲਿਆਈਦਾ ਗਰਮੀ ਦਾ ਜਾਨਵਰ ਨਵਾਉਣ ਨੂੰ।
ਹਾਂ ਹਾਂ ਹਾਂ
ਆਪ ਤਾਂ ਭਲਾ ਸ਼ੈਂਪੂ ਨਾਲ ਨਾ ਨਵਾਈਏ, ਪਰ ਜਿਹੜਾ ਜਾਨਵਰ ਹੁੰਦਾ ਉਹ ਸ਼ੈਂਪੂ ਨਾਲ ਹੀ ਨਵਾਈਦਾ।
ਨਹੀਂ ਸਹੀ ਗੱਲ ਆ, ਮੈਂ ਉਹ ਸੀਸੀ ਪਈ ਆ ਸਾਹਮਣੇ ਉਹਦੇ,
ਤੇ ਪਰ ਠੰਡ ਦਾ ਕਰਕੇ, ਠੰਡ ਜ਼ਿਆਦੇ ਆ ਬਾਈ ਜੀ, ਤਾਂ ਕਰਕੇ ਆਪਾਂ ਕਿਸੇ ਤੇ ਪਾਣੀ ਦਾ ਛਿੱਟਾ ਵੀ ਨਹੀਂ ਮਾਰਿਆ ਗਿਆ ਜੀ।
ਨਹੀਂ ਤਾਂ ਹੀ ਮੈਂ ਕਹਿ ਰਿਹਾ ਹਨਾ। ਅੱਛਾ ਵੀ ਸੇਵਕ ਬੰਨ ਕਰਾਂ ਫਿਰ ਇਹਨੂੰ। ਅੱਛਾ ਬਾਈ ਸੁਰਿੰਦਰ, ਜਿਵੇਂ ਆਹ ਵਹਿੜ ਆ ਗਈ ਤੇਰੀ ਚੌਗੀ ਹੈ, ਠੀਕ ਹੈ।
ਹਾਂਜੀ, ਚੌਗੀ ਹੈ ਜੀ ਮੂੰਹੋਂ
ਤੇ ਬਈ ਇਹ ਮੈਨੂੰ ਐ ਦੱਸ ਭਲਾ ਜੀਆਂ ਹੋਰੂ ਜੇ।
ਬਾਈ ਜੀ, ਹਜੇ ਭਲਾ ਹੀ ਪਾਉਣੀਆਂ ਚਾਲੂ ਕੀਤੀਆਂ ਵੈੜ ਤੇ ਪੰਦਰਾਂ ਤੋਂ ਵੀਹ ਦਿਨ ਬਾਕੀ ਹੈ ਜੀ।
ਅੱਛਾ ਅੱਛਾ, ਪੰਦਰਾਂ ਤੋਂ ਵੀਹ ਦਿਨ ਬਾਕੀ ਆ।
ਹਾਂਜੀ,
ਠੀਕ ਆ, ਹਜੇ ਤਾਂ ਲੇਵਾ ਹੋਰ ਬਣਾਊ ਫਿਰ ਬਈ।
ਹਜੇ ਤਾਂ ਬਾਈ ਜੀ ਸੇਰ ਚੋਂ ਪੂਣੀ ਨਹੀਂ ਕੱਤੀ ਜੀ ਇਹਨੇ,
ਹਾਂ ਇਹ ਹੁਣ ਤਾਂ ਜਿਵੇਂ ਆ ਦੇਖੋ ਇੱਕ ਪਾਸੇ ਜੇ ਨਾ ਲੇਵਾ ਐ ਜੇ ਕਹਿੰਦਾ ਵੀ ਹਾਂ ਹਾਂ।
ਬੈਠੀ ਉੱਠੀ ਹੈ ਜੀ ਇੱਕ ਪਾਸੇ, ਤਾਂ ਕਰਕੇ ਪਹਿਲਣਾ ਭਲੂਣ ਪਾਈ ਜਾਂਦੀਆਂ ਜੀ।
ਅੱਛਾ ਬਾਈ ਸੁਰਿੰਦਰ, ਇਹ ਇੱਕ ਮਿੰਟ। ਅੱਛਾ ਬਾਈ, ਫਿਰ ਮੈਨੂੰ ਐਂ ਦੱਸ ਵੀ ਇਹ ਵਹਿੜ ਆਪਾਂ ਕਿੰਨੇ ਚ ਦੇਵਾਂਗੇ?
ਹਾਂਜੀ, ਇਹ ਬਾਈ ਜੀ ਇੱਕ ਲੱਖ ਤੇ ਦਸ ਹਜ਼ਾਰ ਰੁਪਏ ਦੀ ਦੇਵਾਂਗੇ ਜੀ।
ਇੱਕ ਦਸ ਦੀ।
ਹਾਂਜੀ,
ਠੀਕ ਆ, ਚਲੋ ਇਹ ਬੰਨ ਬਈ ਕਰਾ ਸੇਵਕਾ, ਇਹ ਵੀ ਆਪਾਂ ਦਿਖਾਤੀ ਜਿਹੜੀ ਵਹਿੜ ਮਿੱਤਰੋ, ਚੰਗੀ ਆ।
ਬਾਕੀ ਥੋੜਾ ਜਿਹਾ ਪਿਛਲੀ ਵੀਡੀਓ ਦੇ ਵਿੱਚ ਆਪਣਾ ਇਹ ਵੀ ਕਮੈਂਟ ਕਰਦੇ ਸੀ ਕਿ ਕਾਲਾ ਆਏ ਆ, ਕਾਲਾ ਆਏ ਆ ਤੁਸੀਂ ਵੀ, ਆਪਾਂ ਥੋੜਾ ਜਿਹਾ ਕਾਲੇ ਦਾ ਨਾਂ ਲੈ ਬੈਠੇ ਸੀ, ਚਲੋ ਆਪਾਂ ਗਲਤੀ ਨਾਲ ਲੈ ਬੈਠੇ।
ਠੀਕ ਹੈ।
ਬਾਕੀ ਬਾਈ ਜੀ ਜਾਨਵਰ ਆਪਦੀ ਆਪਦੀ ਥਾਂ ਹੁੰਦਾ, ਕਾਲੇ ਦੀ ਨਿਗਾਹ ਹੋ ਸਕਦਾ ਸਾਡੇ ਨਾਲੋਂ ਕਾਲੇ ਦੀ ਨਿਗਾਹ ਜ਼ਿਆਦਾ ਉੱਚੀ ਹੈ ਜੀ, ਬਹੁਤ ਚੰਗੇ ਜਾਨਵਰ ਤੇ ਹੱਥ ਰੱਖਦਾ ਉਹ, ਚੰਗੀਆਂ ਗਾਵਾਂ ਹੁੰਦੀਆਂ।
ਹਾਂ ਹਾਂ ਹਾਂ
ਬਾਕੀ ਫਾਰਮ ਵਾਲਾ ਜ਼ਿਆਦਾਤਰ ਮਾਲ ਫਾਰਮ ਦਾ ਹੁੰਦਾ ਜੀ ਉਹਦੇ ਕੋਲੇ।
ਸਹੀ ਗੱਲ ਆ, ਵੱਡੀਆਂ ਵਹਿੜਾਂ ਹੀ ਬਹੁਤ ਮਤਲਬ ਜ਼ਿਆਦੇ ਹੁੰਦੀਆਂ ਹਨਾ।
ਹਾਂਜੀ, ਵੱਡੀਆਂ ਬੈੜਾਂ ਹੁੰਦੀਆਂ। ਹਾਂਜੀ ਹਾਂਜੀ,
ਠੀਕ ਹੈ ਗੱਲ। ਨਹੀਂ ਉਹ ਉਹ ਮਤਲਬ ਕੀ ਹੈ ਨਾ, ਚਲੋ ਕਈ ਵਾਰੀ ਹੁੰਦਾ ਵੀ ਮੂੰਹ ਦੇ ਵਿੱਚ ਗੱਲ ਆ ਜਾਂਦੀ ਆ, ਆਪੋ ਕਹੀ ਜਾਂਦੀ ਆ, ਚਲੋ ਮਾੜਾ ਤਾਂ ਕਿਸੇ ਨੂੰ ਕਿਹਾ ਨਹੀਂ ਹਨਾ, ਤੇ ਪਰ ਫਿਰ ਆ ਗਿਆ ਇਹਦੇ ਚ।
ਹਾਂ ਕੁਦਰਤੀ ਆਖੀ ਗਈ। ਹਾਂਜੀ ਹਾਂਜੀ, ਜ਼ਿਆਦੇ ਫਾਰਮ ਵਾਲਾ ਮਾਲ ਹੋਣ ਕਰਕੇ ਕੋਈ ਬਾਈ ਜੀ ਫਾਰਮ ਵਾਲਿਆਂ ਦੇ ਵੀ ਵੱਸ ਦੀ ਗੱਲ ਨਹੀਂ, ਜਿਹੜਾ ਬਾਈ ਜੀ ਡੇਢ ਡੇਢ ਦੋ ਦੋ ਲੱਖ ਰੁਪਏ ਖਵਾ ਕੇ ਵੱਛੀ ਤਿਆਰ ਕਰਦਾ ਜੀ, ਦੋ ਦੋ ਚਾਰ ਚਾਰ ਹਜ਼ਾਰ ਵਾਲੇ ਸੀਮਨਾਂ ਦੀਆਂ ਵੱਛੀਆਂ ਹੁੰਦੀਆਂ, ਫਿਰ ਉਹਨਾਂ ਤੇ ਭਾਅ ਤਾਂ ਲੱਗਦਾ ਹੀ ਹੈ ਜੀ। ਵਾਰ ਫਾਰਮ ਵਾਲਿਆਂ ਦੇ ਵੀ ਵੱਸ ਦੀ ਗੱਲ ਨਹੀਂ ਜੀ, ਇੰਨੇ ਇੰਨੇ ਰੁਪਏ ਖਵਾ ਕੇ ਵੱਛੀ ਤਿਆਰ ਕਰਨੀ ਇੰਨੇ ਇੰਨੇ ਦੁੱਧ ਵਾਲੀ, ਤੇ ਫਿਰ ਉਹਨਾਂ ਤੇ ਭਾਅ ਤਾਂ ਲੱਗਣਾ ਹੀ ਹੈ ਜੀ।
ਨਹੀਂ, ਮੈਂ ਇਹ ਗੱਲ ਕਹਿੰਦਾ ਸੀ ਸੁਰਿੰਦਰ, ਚਲੋ ਇਹ ਵੀ ਵੱਡਪੁਣਾ ਹੈਗਾ ਵੀ ਜਿਹੜਾ ਤੂੰ ਮਤਲਬ ਗਲਤੀ ਮੰਨਦੇ ਆ, ਚੱਲ ਹਨਾ।
ਚਲੋ ਗਲਤੀ ਮੰਨ ਲਓ ਕਿ ਨਹੀਂ ਹੈ ਜੀ, ਆਪਾਂ ਕਾਲੇ ਦਾ ਨਾਂ ਲਿਆ ਤਾਂ ਲੋਕਾਂ ਨੇ ਕਮੈਂਟ ਕਮੁੰਟ ਵਾਹਵਾ ਕੀਤੇ, ਤੇ ਚਲੋ ਆਪਣੇ ਕੰਨੀਓ ਬਾਈ ਜੀ ਰੱਬ ਵਰਗੇ ਆ ਸਾਰੇ, ਕਾਲਾ ਵੀ ਵਧੀਆ ਚੰਗਾ ਬੰਦਾ ਜੀ ਐਵੇਂ ਆਖੀਏ।
ਠੀਕ ਹੈ ਗੱਲ। ਨਹੀਂ ਚਲੋ ਹਾਂ। ਅੱਛਾ ਬਾਈ, ਜਿਵੇਂ ਆਹ ਵਹਿੜ ਆ ਗਈ, ਇੱਕ ਪਤਲੀ ਵਹਿੜ ਆ ਗਈ ਹੈਨਾ, ਤੇ ਇਹ ਵਹਿੜ ਦਾ ਬਾਈ
ਹਾਂਜੀ ਹਾਂਜੀ ਹਾਂਜੀ। ਇਹ ਪੰਦਰਾਂ ਤੋਂ ਵੀਹ ਦਿਨ ਬਾਕੀ ਹੈ ਜੀ, ਇਹਦੇ ਤੇ ਥੋੜੇ ਜਿਹੀ ਫਿੱਕੇ ਅੰਗ ਦੀ ਹੈ ਜੀ, ਦੁੱਧ ਇਹਨੇ ਵੀ ਵੀਹ ਕਿਲੋ ਤੋਂ ਬਾਹਰ ਦਿੱਤਾ ਹੋਇਆ ਜੀ।
ਫਿੱਕੇ ਅੰਗ ਦੀ ਹੈ। ਠੀਕ ਹੈ ਜੀ, ਤੇ ਕੀ ਭਾਅ ਰਹੂ ਬਾਈ ਇਹਦਾ?
ਹਾਂਜੀ ਬਾਈ ਜੀ, ਇਹ ਪਝੱਤਰ ਹਜ਼ਾਰ ਰੁਪਏ ਦੀ ਦੇਵਾਂਗੇ ਜੀ ਆਪਾਂ, ਚੀਜ਼ ਚੀਜ਼ ਦਾ ਮੁੱਲ ਹੈ, ਪੰਦਰਾਂ ਤੋਂ ਵੀਹ ਦਿਨਾਂ ਦੀ ਕੱਚੀ ਹੈ ਜੀ।
ਅੱਛਾ ਠੀਕ ਹੈ, ਪਚੱਤਰ ਹਜ਼ਾਰ ਦੀ।
ਹਾਂਜੀ ਹਾਂਜੀ, ਅੱਜ ਦੀ ਘੜੀ ਪਝੱਤਰ ਹਜ਼ਾਰ ਦੀ ਜੀ।
ਲਿਆ ਬਾਈ ਕਰਾਂ ਸਹੀ ਇੱਕ ਜਿਵੇਂ ਦੂਜਾ ਸੂਆ ਸੂੰਦੀ ਆ ਬਾਈ ਹੈ, ਦੂਜਾ ਸੂਆ ਸੂੰਦੀ ਆ ਮਿੱਤਰੋ ਆਹ ਵਹਿੜ, ਤੇ ਜਿਹੜੀ ਥਣਾ ਤੋਂ ਦੇਖ ਲਓ ਤੁਸੀਂ ਚੰਗੀ ਆ, ਪਚੱਤਰ ਹਜ਼ਾਰ ਰੁਪਏ ਦੀ।
ਹਾਂਜੀ ਹਾਂਜੀ,
ਓਕੇ, ਇਹ ਚ ਮਾਨਤਾਨ ਬਾਈ ਮੌਕੇ ਤੇ।
ਮੌਕੇ ਦੀ ਗੱਲ ਆ ਜੀ।
ਓਕੇ ਓਕੇ, ਬਣਦੇ ਵੀ ਬਣਦੇ ਕਰ।
ਬਾਕੀ ਅੱਜ ਦਾ ਭਾਅ ਜੀ ਹੋ ਸਕਦਾ ਦਸ ਦਿਨਾਂ ਨੂੰ ਤਿਆਰ ਹੋ ਗਈ, ਚੰਗੀ ਬਣ ਗਈ, ਫਿਰ ਇਹ ਨਹੀਂ ਭਾਅ ਰਹਿਣਾ ਗਾ ਜੀ ਐਵੇਂ ਆਖੀਏ।
ਹਾਂ ਠੀਕ ਹੈ ਗੱਲ, ਓਕੇ।
ਹਾਂਜੀ
ਅੱਛਾ ਹੁਣ ਬਾਈ ਇਧਰੋਂ ਜਿਹੜਾ ਹੈਗਾ ਆਪਣਾ ਸਿਸਟਮ ਸਾਰਾ ਓਕੇ ਆ।
ਹਾਂਜੀ, ਇਹ ਵੈੜ ਆਪਾਂ ਦੇਤੀ ਜੀ ਵੈਸੇ ਗਾਹਕਾਂ ਨੂੰ।
ਅੱਛਾ ਇਹ ਇਹ ਵਹਿੜ ਤਾਂ ਤੇਰੀ ਯਾਰ ਬਹੁਤ ਜ਼ਿਆਦਾ ਚੰਗੇ ਲੇਵੇ ਵਾਲੀ ਆ ਗਈ ਹੈਨਾ।
ਹਾਂਜੀ ਹਾਂਜੀ
ਠੀਕ ਹੈ ਗੱਲ। ਨਹੀਂ ਇਹਦਾ ਯਾਰ ਮੂੰਹ ਮਹਾਂਦਰਾ ਵੀ ਬੜਾ ਸੋਹਣਾ ਹੈਗਾ। ਅੱਛਾ ਇਹ ਦੇਤੀ ਬਈ ਹੈ।
ਹਾਂਜੀ, ਦੇਤੀ ਜੀ। ਖੀਰੀ ਹੈ ਜੀ ਮੂੰਹੋਂ, ਹਜੇ ਦੋਂਦ ਦੇ ਦੰਦ ਚੱਕੇ ਹੈ ਜੀ ਇਹਨੇ।
ਅੱਛਾ ਠੀਕ ਆ, ਆ ਦਿਖਾਈਏ ਫਿਰ, ਲਿਆ ਫਿਰ ਕਰਾਂ, ਇਹ ਵੀ ਦਿਖਾ ਦੇ ਕਰਾਂ, ਲੱਗਦੇ ਹੱਥ।
ਹਾਂਜੀ, ਦਿਖਾ ਦਿੰਨੇ ਜੀ ਜ਼ਰੂਰ।
ਨਹੀਂ ਬਹੁਤ ਸੋਹਣੀ ਹੈ ਯਾਰ ਵਹਿੜ ਤੇਰੀ। ਆ ਜਾ ਆ ਜਾ ਆ ਜਾ ਆ ਜਾ ਆ ਜਾ, ਸੰਗਦੀ ਕਿਉਂ ਆ? ਇਹ ਆ ਦੇਖੋ ਮਿੱਤਰੋ, ਲੇਵੇ ਵਾਲਾ ਪੱਖ ਜਿਹੜਾ ਹੈਗਾ ਨਾ, ਬਾਹਲਾ ਸੋਹਣੇ ਲੇਵੇ ਵਾਲੀ ਆ। ਐਨ ਤੋਰ ਤੂਰ ਦੇਖੋ ਤੁਸੀਂ, ਮਟਕ ਮਟਕ ਤੁਰਦੀ ਹੈ, ਚੰਗੀ ਆ, ਕੱਦ ਕਾਠ ਚੰਗਾ ਆ ਗਿਆ ਹਨਾ, ਪ੍ਰਿੰਟ ਵੀ ਚੰਗਾ। ਨਹੀਂ ਇਹਨਾਂ ਨੇ ਤਾਂ ਯਾਰ ਸੀਲ ਹੀ ਹੋਣਾ, ਇਹਨਾਂ ਨੇ ਕਿੱਧਰ ਪੈਰ ਚੱਕਣਾ
ਬਾਈ ਨੂੰ ਚੌਵੀ ਪੱਚੀ ਸੇਰ ਦੁੱਧ ਆਖ ਕੇ ਦਿੱਤੀ ਹੈ ਜੀ, ਦੁੱਧ ਤੀਹ ਕਿਲੋ ਤੋਂ ਬਾਹਰ ਦੇਊਗੀ ਜੀ।
ਹੈ। ਬਈ ਸੁਰਿੰਦਰ ਹੁਣ ਲਾਸਟ ਤੇ ਨੰਬਰ ਬੋਲਣੀ ਕਰਾਂ।
ਨੰਬਰ ਜੀ ਸੱਤ ਸੌ ਪਚਾਨਵੇਂ ਤੇਤੀ ਇੱਕ ਸੌ ਪੈਂਹਠ ਜੀ, ਤੇ WhatsApp ਵਾਲਾ ਨੰਬਰ ਹੈ ਚੁਰਾਨਵੇਂ ਇੱਕ ਚੁਹੱਤਰ ਜੀ ਪਚਵੰਜਾ ਇੱਕ ਅਠਵੰਜਾ ਜੀ।
ਠੀਕ ਹੈ ਜੀ, ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਲੋ ਵੀ ਮਿੱਤਰੋ, ਜਿਹੜੀਆਂ ਹੈਗੀਆਂ ਗਾਵਾਂ ਆਪਾਂ ਦਿਖਾਈਆਂ ਹਨਾ, ਫਿੱਟ ਆਉਂਦੀਆਂ ਬਾਈ ਦੇ ਇੱਥੇ, ਫੁੱਲ ਤਸੱਲੀ ਨਾਲ ਤੁਸੀਂ ਖਰੀਦ ਕਰ ਸਕਦੇ ਹੋ, ਕਿਉਂਕਿ ਜਿਹੜੀਆਂ ਸੂਈਆਂ ਸਵਾਈਆਂ ਉਹ ਤੁਸੀਂ ਚੋ ਕੇ ਦੋ ਡੰਗ, ਤੇ ਜਿਹੜੀਆਂ ਗੱਭਣਾਂ ਉਹਨਾਂ ਦੀ ਵੈਸੇ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ।
ਧੰਨਵਾਦ।
ਬਾਕੀ ਗਾਵਾਂ ਤੇ ਬਾਈ ਦੀਆਂ ਗੱਲਾਂ ਕਿਵੇਂ ਲੱਗੀਆਂ ਹਨਾ, ਉਹ ਦੱਸਿਓ ਜ਼ਰੂਰ। ਤੇ।